ਮੂਲਾ ਖੱਤਰੀ ਕੱਲ੍ਹ ਆਪ ਜੀ ਨੇ ਸਰਵਣ ਕੀਤਾ ਸੀ। ਸੋ ਥੋੜ੍ਹੇ ਜਿਹੇ ਸਮੇਂ ਦੀ ਵਿਚਾਰ ਕਰੀਏ। ਸਾਧ ਸੰਗਤ, ਉਹ ਵੀ ਬੇਮੁਖ ਹੋ ਗਿਆ, ਮਹਾਰਾਜ ਦੇ ਚਰਨਾਂ ਨਾਲ ਜੁੜਿਆ। ਧੰਨ ਗੁਰੂ ਨਾਨਕ ਸਾਹਿਬ ਨੇ ਆਖਿਆ ਸੀ, ਮੂਲਿਆ, ਇਹ ਮਾਰਗ ਬੜਾ ਔਖਾ ਹੈ। ਕਹਿੰਦਾ, ਨਹੀਂ ਮਹਾਰਾਜ ਜੀ, ਕੀ ਔਖਾ ਹੈ, ਮੈਂ ਤੇ ਤੁਹਾਡੇ ਨਾਲ ਹੀ ਜਾਣਾ। ਮਹਾਰਾਜ ਕਹਿੰਦੇ, ਉਹ ਗੱਲ ਸੁਣ, ਵੇਖਣ ਨੂੰ ਸੌਖਾ ਲੱਗਦਾ ਪਰ ਇਹ ਕੰਮ ਬਹੁਤ ਬੜਾ ਔਖਾ।
ਔਖਾ ਹੈ,
ਕਹਿੰਦੇ ਐਵੇਂ ਸੌਖਾ ਲੱਗਦਾ। ਕਹਿੰਦਾ ਨਹੀਂ ਜੀ। ਕਹਿੰਦਾ ਮਹਾਰਾਜ ਕਿਰਪਾ ਕਰੋ, ਬਸ ਮੈਨੂੰ ਤੇ ਨਾਲ ਹੀ ਲੈ ਚੱਲੋ। ਬੜਾ ਸਮਝਾਇਆ, ਮੂਲਾ ਨਹੀਂ ਸਮਝਿਆ। ਤੇ ਸਾਧ ਸੰਗਤ, ਉਹ ਮੂਲਾ ਖੱਤਰੀ ਧੰਨ ਗੁਰੂ ਨਾਨਕ ਸਾਹਿਬ ਦੇ ਨਾਲ ਚਲਿਆ ਗਿਆ। ਸਿਆਲਕੋਟ ਦੇ ਵਿੱਚ ਰਹਿਣ ਵਾਲਾ ਸੀ ਮੂਲਾ, ਸਿਆਲਕੋਟ 'ਚ ਰਹਿੰਦਾ ਸੀ। ਤੇ ਧੰਨ ਗੁਰੂ ਨਾਨਕ ਸਾਹਿਬ ਦਾ ਸਿਆਲਕੋਟ ਵਿੱਚ ਆਉਣਾ ਹੋਇਆ। ਖੇਡ ਕੀ ਵਰਤੀ, ਸਿਆਲਕੋਟ ਵਿੱਚ ਰਹਿਣ ਵਾਲਾ ਇੱਕ ਫਕੀਰ ਐਸਾ, ਹਮਜ਼ਾ ਗੌਸ ਨਾਮ ਸੀ ਉਹਦਾ। ਹਮਜ਼ਾ ਗੌਸ ਪੀਰ ਐਸਾ ਸੀ, ਰਿੱਧੀਆਂ ਸਿੱਧੀਆਂ ਦਾ ਮਾਲਕ। ਥੋੜ੍ਹਾ ਬਹੁਤਾ ਜਪ ਤਪ ਕੀਤਾ ਤੇ ਚਲੋ ਬਚਨ ਪੂਰਾ ਹੋਣ ਲੱਗ ਪਿਆ ਤੇ ਹਉਮੈ 'ਚ ਫਸ ਗਿਆ ਆਪਣੀ ਵਡਿਆਈ 'ਚ। ਲੋਕ ਮੈਨੂੰ ਮੱਥੇ ਟੇਕਣ ਲੱਗ ਪੈਣ, ਲੋਕ ਮੈਨੂੰ ਪੂਜਣ ਲੱਗ ਪੈਣ, ਹਉਮੈ ਆ ਗਈ ਮਨ ਵਿੱਚ। ਤੇ ਸਾਧ ਸੰਗਤ, ਇੱਕ ਪਰਿਵਾਰ ਐਸਾ ਗਿਆ ਹਮਜ਼ਾ ਗੌਸ ਪੀਰ ਕੋਲ। ਉਹ ਕਹਿੰਦੇ ਜੀ ਸਾਡੇ ਘਰ ਔਲਾਦ ਨਹੀਂ। ਹਮਜ਼ਾ ਗੌਸ ਪੀਰ ਕਹਿੰਦਾ ਹੋ ਜਾਏਗੀ, ਪਰ ਪਹਿਲਾ ਪੁੱਤਰ ਮੈਨੂੰ ਦੇਣਾ ਪੈਣਾ। ਕਹਿੰਦੇ ਕੋਈ ਨਹੀਂ ਜੀ, ਔਲਾਦ ਹੋਣੀ ਚਾਹੀਦੀ ਹੈ, ਪਹਿਲਾ ਬੱਚਾ ਤੁਹਾਡਾ। ਉਹ ਮਹਾਰਾਜ ਦੀ ਕਿਰਪਾ ਐਸੀ ਹੋਈ, ਫਕੀਰ ਦਾ ਬਚਨ ਹੋ ਗਿਆ ਪੂਰਾ। ਸਾਲ ਬਾਅਦ ਘਰ ਵਿੱਚ ਬੱਚੇ ਨੇ ਜਨਮ ਲਿਆ। ਜਦੋਂ ਪੁੱਤਰ ਹੋ ਗਿਆ, ਇਧਰੋਂ ਪੀਰ ਦਾ ਸੁਨੇਹਾ ਮਿਲਿਆ, ਲਓ ਜੀ ਸਾਡਾ ਪੁੱਤਰ ਦਿਓ, ਤੁਸੀਂ ਕਿਹਾ ਸੀ ਪਹਿਲਾ ਬੱਚਾ ਤੁਹਾਡਾ। ਉਹ ਮਾਤਾ ਦੇ ਕਈ ਸਾਲਾਂ ਪਿੱਛੋਂ ਪੁੱਤਰ ਹੋਇਆ ਤੇ ਕਹਿੰਦੀ ਜੀ ਦੇ ਤੇ ਦਿਆਂਗੇ, ਪਰ ਜਦੋਂ ਦੂਜਾ ਹੋ ਜਾਏਗਾ ਉਦੋਂ ਦਿਆਂਗੇ, ਦੂਜਾ ਅਸੀਂ ਰੱਖ ਲਾਂਗੇ, ਪਹਿਲਾ ਕਹਿੰਦੇ ਤੁਹਾਨੂੰ ਦੇ ਦਿਆਂਗੇ। ਸੁੱਖਣਾ ਸੁੱਖ ਲੈਣੀਆਂ ਤੇ ਬੜੀਆਂ ਸੌਖੀਆਂ, ਪਰ ਸੁੱਖਣਾ ਲਾਹੁਣੀਆਂ ਬਹੁਤ ਬਹੁਤ ਔਖੀਆਂ ਸੁੱਖਣਾ ਲਾਹੁਣੀਆਂ।
ਔਖੀਆਂ ਨੇ,
ਜਦੋਂ ਅਖੰਡ ਪਾਠ ਮਾੜਾ ਜਿਹਾ ਤਕਲੀਫ ਆਉਂਦੀ, ਮਾੜਾ ਜਿਹਾ ਦੁੱਖ ਆਉਂਦਾ, ਇੱਥੇ ਅਖੰਡ ਪਾਠ ਸੁੱਖ ਲਿਆ, ਉੱਥੇ ਸੁੱਖ ਲਿਆ। ਤੇ ਜਦੋਂ ਲਾਹੁਣ ਦਾ ਵੇਲਾ ਆਉਂਦਾ ਫਿਰ ਕਹਿੰਦੇ ਜੀ 13ਵਾਂ ਮਹੀਨਾ ਚੱਲਦਾ, ਕਿਹੜਾ ਅਖੰਡ ਪਾਠ ਕਰਾਏ, ਕਿਹੜਾ ਲੰਗਰ ਲਾਏ, ਫਿਰ ਭੁੱਲ ਜਾਂਦਾ। ਪਰ ਸਾਧ ਸੰਗਤ, ਇੱਥੇ ਜੇ ਅੱਜ ਸੁੱਖਣਾ ਸੁੱਖ ਕੇ ਲਾਹੁੰਦੇ ਨਹੀਂ ਤੇ ਫਿਰ ਕਿਹੜਾ ਮੁੜ ਕੇ ਫਿਰ ਉਹੀ ਤਕਲੀਫ ਆ ਬਣਦੀ, ਫਿਰ ਅਰਦਾਸਾਂ ਕਰਾਉਂਦੇ ਫਿਰਦੇ। ਇਹ ਸਤਿਗੁਰਾਂ ਦਾ ਸ਼ੁਕਰਾਨਾ ਕਰਨਾ ਵੀ ਬੜਾ ਜ਼ਰੂਰੀ ਹੈ। ਬਿਜਲੀ ਦਾ ਬਿੱਲ ਬਾਲਿਆ ਤੇ ਬਿਜਲੀ ਵਾਲਿਆਂ ਦਾ ਬਿੱਲ ਭਰਨਾ ਵੀ ਬਿੱਲ ਨਹੀਂ ਭਰਿਆ ਤੇ ਉਹਨਾਂ ਨੇ ਕਨੈਕਸ਼ਨ ਕੱਟ ਕੇ ਲੈ ਜਾਣਾ, ਉਹਨਾਂ ਨੇ ਸਾਧ ਸੰਗਤ ਮੀਟਰ ਪੁੱਟ ਕੇ ਲੈ ਜਾਣਾ, ਕਨੈਕਸ਼ਨ ਕੱਟ ਜਾਣਗੇ, ਹਨੇਰੇ 'ਚ ਸੌਣਾ ਪੈਣਾ।
ਜ਼ਰੂਰੀ ਹੈ।
ਤੇ ਸਾਧ ਸੰਗਤ ਜੇ ਪੱਖੇ ਚਲਾਏ, ਟਿਊਬਾਂ ਜਗਾਈਆਂ, ਬਲਬ ਜਗਾਏ, ਤੇ ਬਿਜਲੀ ਵਾਲਿਆਂ ਦਾ ਬਿੱਲ ਵੀ ਤੇ ਭਰਨਾ ਨਾ।
ਤੇ ਬਿਜਲੀ ਵਾਲਿਆਂ ਦਾ ਬਿੱਲ ਜੇ ਨਹੀਂ ਭਰਾਂਗੇ ਤੇ ਕਨੈਕਸ਼ਨ ਕੱਟਿਆ ਜਾਏਗਾ। ਇਸੇ ਤਰ੍ਹਾਂ ਉਹ ਰੱਬ ਦੀ ਜੇ ਦਿੱਤੀਆਂ ਦਾਤਾਂ ਖਾਂਦੇ ਆ, ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸਾਬਾਸ।
ਸਾਬਾਸ।
ਪਰਮੇਸ਼ਰ ਦੀਆਂ ਦਾਤਾਂ ਅੱਜ ਸਾਧ ਸੰਗਤ ਕਿੰਨੀਆਂ ਦਾਤਾਂ ਮਹਾਰਾਜ ਨੇ ਸਾਨੂੰ ਬਖਸ਼ੀਆਂ, ਤੇ ਜੇ ਉਹ ਪਰਮੇਸ਼ਰ ਦਾ ਦਿੱਤਾ ਖਾਂਦੇ ਆ ਤੇ ਪਰਮੇਸ਼ਰ ਦਾ ਸ਼ੁਕਰਾਨਾ ਕਰਨਾ ਵੀ ਬੜਾ ਜ਼ਰੂਰੀ ਹੈ। ਪਰਮੇਸ਼ਰ ਦਾ ਬਿੱਲ ਕਿਹੜਾ ਹੈ? ਨਾਮ ਦੀ ਕਮਾਈ ਕਰਨੀ। ਤੇ ਜੇ ਅੱਜ ਨਾਮ ਦੀ ਕਮਾਈ ਨਾ ਕੀਤੀ, ਭੁੱਲ ਗਏ, ਤੇ ਉਧਰੋਂ ਵੀ ਕਨੈਕਸ਼ਨ ਕੱਟਿਆ ਜਾਣਾ। ਫਿਰ ਨਦਰ ਉਪੁੱਠੀ ਜੇ ਕਰੇ ਸੁਲਤਾਨਾ ਕਾ ਹੋ ਕਰਾਏਂਦਾ।
ਕਰਾਏਂਦਾ।
ਨਦਰ ਬਦਲ ਗਈ ਤੇ ਫਿਰ ਵੇਖਿਆ ਰਾਜੇ ਭੀਖ ਮੰਗਣ ਲੱਗ ਪੈਂਦੇ। ਉਹ ਨਦਰ ਹੀ ਹੈ ਨਾ ਉਹਦੀ। ਜੇ ਸ਼ੁਕਰਾਨਾ ਨਾ ਕੀਤਾ ਤੇ ਸਾਨੂੰ ਵੀ ਐਸਾ ਹੀ ਹਾਲ ਸਾਡਾ ਵੀ ਹੋਵੇਗਾ। ਉਹ ਕਨੈਕਸ਼ਨ ਕੱਟਿਆ ਜਾਏਗਾ। ਜਿਹੜੀਆਂ ਦਾਤਾਂ ਮਿਲਦੀਆਂ ਨਾ, ਇਹ ਬਖਸ਼ਿਸ਼ ਸਤਿਗੁਰ ਦੀ ਹੋ ਜਾਂਦੀ ਹੈ। ਫਿਰ ਭਟਕਦੇ ਫਿਰਦੇ ਆ, ਫਿਰ ਨਹੀਂ ਕੱਖ ਪੱਲੇ ਪੈਂਦਾ, ਰੋਂਦੇ ਆ। ਉਹ ਕਹਿੰਦੇ ਬੜੀ ਮਾਇਆ ਸੀ ਜੀ ਘਰ 'ਚ, ਹੁਣ ਪਤਾ ਨਹੀਂ ਕਿੱਧਰ ਗਈ, ਗਰੀਬੀ ਆ ਗਈ, ਆਉਣੀ ਹੋਈ ਹੈ। ਜਿਸ ਦਾਤੇ ਨੇ ਦਾਤਾਂ ਦਿੱਤੀਆਂ ਉਹਦਾ ਸ਼ੁਕਰਾਨਾ ਨਹੀਂ ਕੀਤਾ। ਦਾਤ ਪਿਆਰੀ ਵਿਸਰਿਆ ਦਾਤਾਰਾ। ਮਨਮੁਖ ਦੁਨੀਆ ਦੀਆਂ ਦਾਤਾਂ ਨਾਲ ਪਿਆਰ ਕਰ ਲੈਂਦੇ, ਪਰ ਦਾਤਾਂ ਦੇਣ ਵਾਲਾ ਦਾਤਾ ਭੁੱਲ ਜਾਂਦਾ ਹੈ। ਸੋ ਇਧਰ ਵੀ ਭੁੱਲ ਗਏ। ਹਮਜ਼ਾ ਗੌਸ ਪੀਰ ਕਹਿੰਦਾ ਇੱਕ ਪੁੱਤਰ ਮੈਨੂੰ ਦੇ ਦਿਓ। ਉਹ ਕਹਿੰਦੇ ਨਾ ਭਾਈ, ਦੂਜਾ ਹੋਏਗਾ ਫਿਰ ਦਿਆਂਗੇ। ਉਹ ਕਹਿੰਦਾ ਚਲੋ ਕੋਈ ਨਹੀਂ। ਸਾਲ ਲੰਘਿਆ, ਦੂਜਾ ਪੁੱਤਰ ਹੋ ਗਿਆ। ਕਹਿੰਦਾ ਹੁਣ ਦਿਓ। ਹੁਣ ਵੇਖੋ ਮਨ 'ਚ ਮੋਹ ਆ ਗਿਆ ਨਾ ਮਾਂ ਨੂੰ। ਮਾਤਾ ਕਹਿੰਦੀ ਮੈਂ ਤੇ ਨਹੀਂ ਪੁੱਤਰ ਦੇਣਾ। ਕਹਿੰਦੀ ਸਾਲ ਦਾ ਹੋ ਗਿਆ, ਮਸਾਂ ਪਾਲਿਆ। ਉਹ ਕਹਿੰਦੀ ਮੈਂ ਨਹੀਂ ਪੁੱਤਰ ਦੇਣਾ ਪੀਰ ਨੂੰ। ਇਹਨੇ ਫਕੀਰ ਨੂੰ ਜੇ ਪੁੱਤਰ ਦੇ ਦਿੱਤਾ ਤੇ ਇਹਨੇ ਆਪਣੇ ਵਰਗਾ ਬਣਾ ਲੈਣਾ, ਸਰੀਰ ਤੇ ਰਾਖ ਮਲ ਲਿਆ ਕਰੇਗਾ, ਮੈਂ ਤੇ ਨਹੀਂ ਦੇਣਾ ਆਪਣਾ ਪੁੱਤਰ। ਹੁਣ ਵੇਖ ਲਓ, ਜੇ ਕਿਸੇ ਦਾ ਪੁੱਤਰ ਬਾਬਿਆਂ ਨਾਲ ਰਲ ਜਾਏ ਨਾ, ਤੇ ਬੀਬੀਆਂ ਕਹਿੰਦੀਆਂ ਸਾਡਾ ਤੇ ਘਰ ਹੀ ਪੱਟਿਆ ਗਿਆ, ਰਿਹਾ ਹੀ ਸਾਡਾ ਤੇ ਕੱਖ ਨਹੀਂ। ਤੇ ਸਾਧ ਸੰਗਤ ਜੇ ਤੇ ਆਪਣਾ ਚਲਿਆ ਜਾਏ ਫਿਰ ਕਹਿੰਦੇ ਕੱਖ ਰਿਹਾ ਨਹੀਂ, ਤੇ ਜੇ ਕਿਸੇ ਦੂਜੇ ਦਾ ਚਲਿਆ ਜਾਏ ਫਿਰ ਉਹਨਾਂ ਨੂੰ ਮੱਤਾਂ ਦੇਣਗੇ ਜਾ ਕੇ, ਚੰਗਾ ਤੁਹਾਡੀ ਕੁੱਲ ਸੁਧਰ ਗਈ, ਦੂਜਾ ਵੀ ਭੇਜ ਦਿਓ, ਇੱਕ ਤੇ ਗਿਆ ਦੂਜਾ ਵੀ ਘੱਲ ਦਿਓ। ਤੇ ਸਾਧ ਸੰਗਤ ਜੇ ਆਪਣਾ ਚਲਿਆ ਜਾਏ ਫਿਰ ਕਹਿੰਦੇ ਘਰ ਪੱਟ ਦਿੱਤਾ ਸਾਡਾ। ਤੇ ਸਾਧ ਸੰਗਤ ਅੱਜ ਦੇ ਸਮੇਂ ਦੇ ਵਿੱਚ ਵੀ ਐਸਾ ਹੀ ਹੈ, ਵਿਰਲੇ ਆ ਜਿਹੜੇ ਇਹ ਮਾਰਗ ਤੇ ਤੁਰਨ ਵਾਲੇ। ਤੇ ਅੱਜ ਉਹ ਕਹਿੰਦੇ ਭਾਈ ਅਸੀਂ ਤੇ ਨਹੀਂ ਆਪਣਾ ਪੁੱਤਰ ਦੇਣਾ। ਪੀਰ ਹਮਜ਼ਾ ਗੌਸ ਨੂੰ ਗੁੱਸਾ ਆਇਆ। ਉਹ ਕਹਿੰਦਾ ਇਹ ਸਾਰੇ ਲੋਕ ਹੀ ਇਹੋ ਜਿਹੇ ਨੇ, ਅਕਿਰਤ ਘਣ। ਕੀਤੇ ਨੂੰ ਅਕਿਰਤ ਘਣ ਉਹਨੂੰ ਕਹਿੰਦੇ ਜਿਹੜਾ ਕੀਤੇ ਪਰਉਪਕਾਰ ਨੂੰ ਭੁੱਲ ਜਾਵੇ। ਤੇ ਸਾਧ ਸੰਗਤ ਅੱਜ ਕਹਿੰਦੇ ਭਾਈ ਹਮਜ਼ਾ ਗੌਸ ਪੀਰ ਆਪਣੇ ਚੇਲਿਆਂ ਨੂੰ ਕਹਿੰਦਾ ਕਿ ਮੈਂ ਤੇ ਸਾਰੇ ਸਿਆਲਕੋਟ ਸ਼ਹਿਰ ਨੂੰ ਆਪਣੀ ਸ਼ਕਤੀ ਦੇ ਨਾਲ ਗਰਕ ਕਰ ਦੇਣਾ। ਕਹਿੰਦਾ ਗਰਕ ਹੀ ਕਰ ਦੇਣਾ। ਹਮਜ਼ਾ ਗੌਸ ਪੀਰ ਇੱਕ ਮੱਠ 'ਚ ਬਹਿ ਗਿਆ। ਮੱਠ 'ਚ ਬਹਿ ਗਿਆ ਤੇ ਚੇਲਿਆਂ ਨੂੰ ਕਹਿ ਦਿੱਤਾ, ਕਹਿੰਦਾ 40 ਦਿਨ ਮੈਂ ਬਾਹਰ ਨਹੀਂ ਆਉਣਾ, 40ਵੇਂ ਦਿਨ ਜਦੋਂ ਮੈਂ ਬਾਹਰ ਆਵਾਂਗਾ ਉਸੇ ਦਿਨ ਸਿਆਲਕੋਟ ਸਾਰਾ ਹੀ ਗਰਕ ਹੋ ਜਾਏਗਾ।
ਉਹ ਚੇਲੇ ਕਹਿੰਦੇ, ਮਹਾਰਾਜ ਕਿਰਪਾ ਕਰੋ। ਕਹਿੰਦਾ, ਨਾ, ਇਹ ਤੇ ਸਾਰੇ ਮਨਮੁਖ ਲੋਕ ਨੇ, ਇੱਕ ਵੀ ਨਹੀਂ ਬਚਣਾ, ਸਾਰੇ ਹੀ ਮਰ ਜਾਣਗੇ। ਕਹਿੰਦਾ, ਚਲੀਸਾ ਮੇਰਾ ਹੋ ਜਾਵੇ। ਹੁਣ ਪੀਰ ਮੱਠ 'ਚ ਬਹਿ ਗਿਆ, ਕਹਿੰਦਾ ਮੈਂ ਸੂਰਜ ਦੇ ਮੱਥੇ ਨਹੀਂ ਲੱਗਣਾ। ਚੇਲਿਆਂ ਨੂੰ ਕਹਿ ਦਿੱਤਾ, ਕਹਿੰਦਾ ਬਸ ਮੱਠ ਬੰਦ ਕਰ ਦਿਓ ਉੱਪਰੋਂ, ਕਹਿੰਦਾ ਮੈਨੂੰ ਆਵਾਜ਼ ਨਹੀਂ ਮਾਰਨੀ। ਹੁਣ ਮੱਠ ਦੇ ਵਿੱਚ ਬਹਿ ਗਿਆ ਮਾਰ ਕੇ ਚੌਂਕੜਾ। ਤੇ ਸਾਧ ਸੰਗਤ ਜੀ, ਇੱਧਰ ਸਮਾਂ ਲੰਘਦਾ ਜਾ ਰਿਹਾ ਹੈ। ਪਿੰਡ ਵਾਲਿਆਂ ਨੂੰ, ਸਿਆਲਕੋਟ ਸ਼ਹਿਰ ਵਿੱਚ ਰਹਿਣ ਵਾਲਿਆਂ ਨੂੰ ਪਤਾ ਲੱਗਿਆ। ਉਹ ਕਹਿੰਦੇ ਸਾਰਾ ਹੀ ਸ਼ਹਿਰ ਗਰਕ ਕਰ ਦੇਣਾ। ਸਾਰੇ ਅਰਦਾਸਾਂ ਕਰਦੇ ਨੇ, ਕਹਿੰਦੇ ਹੁਣ ਕੌਣ ਬਚਾਵੇ? ਕਹਿੰਦੇ ਗਲਤੀ ਇੱਕ ਨੇ ਕੀਤੀ, ਸਜ਼ਾ ਸਾਰਿਆਂ ਨੂੰ। ਅਰਦਾਸਾਂ ਕਰਦੇ ਨੇ, ਬੇਨਤੀਆਂ ਕਰਦੇ ਨੇ। ਫਿਰ ਯਾਦ ਕੌਣ ਆਇਆ? ਫਿਰ ਗੁਰੂ ਨਾਨਕ ਸਾਹਿਬ ਯਾਦ ਆਏ ਵੀ ਗੁਰੂ ਨਾਨਕ ਸਾਹਿਬ ਦੁਨੀਆ ਨੂੰ ਤਾਰਨ ਵਾਸਤੇ ਆਏ ਨੇ, ਕਲ ਤਾਰਨ ਗੁਰੂ ਨਾਨਕ ਆਇਆ। ਮਹਾਰਾਜ ਆਏ ਨੇ, ਕਹਿੰਦੇ ਉਹ ਬਚਾ ਸਕਦੇ ਨੇ, ਉਹਨਾਂ ਤੋਂ ਬਿਨਾਂ ਕੋਈ ਨਹੀਂ ਬਚਾ ਸਕਦਾ, ਉਹਨਾਂ ਨੂੰ ਕਰੋ ਅਰਦਾਸ। ਸਿਆਲਕੋਟ ਵਾਲੇ ਸਾਰੇ ਰਲ ਗਏ, ਮਹਾਰਾਜ ਧੰਨ ਗੁਰੂ ਨਾਨਕ ਮਹਾਰਾਜ ਕਿਰਪਾ ਕਰ ਦਿਓ, ਤੁਹਾਡੇ ਤੋਂ ਬਿਨਾਂ ਸਾਨੂੰ ਕੋਈ ਨਹੀਂ ਬਚਾ ਸਕਦਾ, ਤੁਸੀਂ ਆਓ ਇੱਥੇ। ਅਰਦਾਸਾਂ ਹੁੰਦੀਆਂ, ਉੱਥੇ ਕੋਈ ਚਿੱਠੀ ਨਹੀਂ ਭੇਜਣੀ ਪਈ, ਕੋਈ ਬੰਦੇ ਹੱਥ ਸੁਨੇਹਾ ਨਹੀਂ ਭੇਜਣਾ ਪਿਆ, ਕਿਉਂਕਿ ਸਤਿਗੁਰੂ ਜੀ ਜਾਣਦੇ ਨੇ। ਧੰਨ ਗੁਰੂ ਨਾਨਕ ਸਾਹਿਬ ਉਹ ਤੇ ਸਾਧ ਸੰਗਤ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਉਹ ਤੇ ਮਨ ਦੇ ਜਾਣਦੇ ਹਨ।
ਪੀਰ ਪਛਾਨਤ।
ਉਹਨਾਂ ਨੇ ਤਨ ਨਹੀਂ ਵੇਖਣਾ, ਉਹਨਾਂ ਨੇ ਸਾਡਾ ਮਨ ਵੇਖਣਾ। ਮਨ ਤੱਕ ਨਿਗਾਹ ਮਾਰ ਲੈਂਦੇ, ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਨੇ ਵੇਖ ਲੈਣਾ। ਕਿਸੇ ਸਮੇਂ ਧੰਨ ਗੁਰੂ ਨਾਨਕ ਸਾਹਿਬ ਚੱਲਦੇ ਚੱਲਦੇ ਵੇਖਿਆ ਇੱਕ ਐਸਾ ਜੋਗੀ ਬੈਠਾ, ਚੌਂਕੜਾ ਮਾਰਿਆ। ਉਹਨੇ ਕੀ ਕੀਤਾ? ਲਾ ਲਈ ਸਮਾਧੀ। ਪਰ ਸਮਾਧੀ ਕਿਹੜੀ? ਬਗਲੇ ਵਾਲੀ। ਹੁਣ ਵੇਖੋ ਬਗਲਾ ਜਿਹੜਾ ਹੈ, ਜਦੋਂ ਵੀ ਆਪਾਂ ਖੇਤਾਂ ਵਿੱਚ ਪਾਣੀ ਲਾਉਂਦੇ ਹਾਂ, ਹੁਣ ਜੀਰੀ ਬੀਜਣੀ ਹੈ, ਸਾਧ ਸੰਗਤ ਜਦੋਂ ਜੀਰੀ ਲਾਉਣੀ ਹੋਵੇ, ਖੇਤ ਵਿੱਚ ਪਾਣੀ ਪਾ ਦਈਦਾ, ਕੱਦੂ ਮਾਰ ਦਈਦਾ, ਤੇ ਸਾਧ ਸੰਗਤ ਜੀ ਪਾਣੀ ਲਾਓ, ਬੜੇ ਬਗਲੇ ਆ ਜਾਂਦੇ ਨੇ। ਟੋਭਿਆਂ ਤੇ ਵੇਖਿਓ, ਛੱਪੜਾਂ ਤੇ ਵੇਖਿਓ, ਬਗਲਾ ਇੱਕ ਲੱਤ ਤੇ ਖਲੋ ਜਾਂਦਾ ਤੇ ਉਹ ਸਮਾਧੀ ਲਾ ਲੈਂਦਾ। ਇੱਕ ਲੱਤ ਤੇ ਖਲੋਤਾ, ਪਰ ਉਹਦੀ ਸਮਾਧੀ ਕੀ ਹੁੰਦੀ? ਕੋਈ ਡੱਡੀ ਮੱਛੀ ਆਈ ਤੇ ਉਹਨੇ ਉਸੇ ਸਮੇਂ ਝਪਟ ਮਾਰ ਲੈਣੀ। ਵੇਖ ਲਓ ਸਮਾਧੀ ਕੈਸੀ ਹੈ। ਮਨਮੁਖਾਂ ਦੀਆਂ ਸਮਾਧੀਆਂ ਵੀ ਐਸੀਆਂ ਹੀ ਹੈ, ਉਹ ਮਾਇਆ ਦੇ ਵਾਸਤੇ ਹੀ ਸਮਾਧੀਆਂ ਲਾਉਂਦੇ, ਅੰਦਰ ਕੋਈ ਪਿਆਰ ਨਹੀਂ। ਜਦੋਂ ਮਹਾਰਾਜ ਸਿਆਲਕੋਟ ਵਿੱਚ ਆਏ ਨਾ, ਤੇ ਵੇਖ ਲਓ ਮਨ ਦੀ ਫਰਿਆਦ ਪਹੁੰਚ ਗਈ, ਕੋਈ ਚਿੱਠੀ ਤੇ ਨਹੀਂ ਭੇਜੀ, ਕੋਈ ਬੰਦਾ ਨਹੀਂ ਭੇਜਿਆ ਮਹਾਰਾਜ ਨੂੰ ਬੁਲਾਉਣ। ਪੂਰੇ ਸਤਿਗੁਰੂ ਅੱਜ ਆਪ ਆ ਗਏ ਅੰਦਰਲੀ ਆਵਾਜ਼ ਸੁਣ ਕੇ। ਅੰਦਰੋਂ ਕੋਈ ਮਾਰੇ ਆਵਾਜ਼ ਫਿਰ ਤੇ ਆਉਣਾ ਪੈਂਦਾ, ਰੱਬ ਨੂੰ ਵੀ ਆਉਣਾ ਪੈਂਦਾ, ਅੰਦਰ ਦੀ ਪ੍ਰੇਮ ਦੀ ਕੋਈ ਡੋਰ ਪਾ ਲਵੇ। ਤੇ ਧੰਨ ਗੁਰੂ ਨਾਨਕ ਸਾਹਿਬ ਆਏ, ਮਰਦਾਨੇ ਨੂੰ ਕਹਿੰਦੇ, ਮਰਦਾਨਿਆ ਵਜਾ ਰਬਾਬ ਫਿਰ।
ਅੱਜ ਗੁਰੂ ਨਾਨਕ ਸਾਹਿਬ ਹੁਕਮ ਹੋਇਆ, ਮਰਦਾਨਾ ਰਬਾਬ ਵਜਾਉਂਦਾ ਹੈ। ਇਧਰੋਂ ਹੁਣ ਮਹਾਰਾਜ ਨੇ ਵੇਖਿਆ, ਪਿੰਡ ਵਾਲਿਆਂ ਨੇ ਬੇਨਤੀ ਕੀਤੀ, ਮਹਾਰਾਜ ਇਸ ਤਰ੍ਹਾਂ ਫਕੀਰ ਹੈ, ਕਿਰਪਾ ਕਰੋ। ਉਹ ਕਹਿੰਦਾ ਮੈਂ 40 ਦਿਨਾਂ ਬਾਅਦ ਆ ਪਿੰਡ ਨੂੰ ਗਰਕ, ਸ਼ਹਿਰ ਨੂੰ ਗਰਕ ਕਰ ਦੇਣਾ, ਬਚਾਓ ਤੁਸੀਂ, ਤੁਹਾਡੇ ਤੋਂ ਬਿਨਾਂ ਕੋਈ ਸਾਡੀ ਜਾਨ ਨਹੀਂ ਬਚਾ ਸਕਦਾ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ ਭਾਈ, ਤੁਸੀਂ ਭਰੋਸਾ ਰੱਖੋ। ਤੇ ਸਾਧ ਸੰਗਤ ਮਰਦਾਨੇ ਨੂੰ ਭੇਜਿਆ, ਮਰਦਾਨਿਆ ਜਾ ਭਾਈ ਫਿਰ ਤੂੰ ਜਾ ਫਕੀਰ ਦੇ ਕੋਲ, ਚੇਲੇ ਉਹਦੇ ਹੋਣਗੇ ਤੇ ਉਹਨਾਂ ਨੂੰ ਆਖੀਂ ਮਿਲਾ ਦਿਓ ਇੱਕ ਵਾਰੀ ਫਕੀਰ ਨੂੰ। ਉਹ ਭਾਈ ਮਰਦਾਨਾ ਗਿਆ, ਜਦੋਂ ਪਹੁੰਚਿਆ, ਹਾਂਜੀ ਤੁਹਾਡਾ ਫਕੀਰ ਕਿੱਥੇ ਹੈ? ਤੁਹਾਡਾ ਪੀਰ ਹਮਜ਼ਾ ਗੌਸ? ਤੇ ਸਾਧ ਸੰਗਤ ਉਹ ਕਹਿੰਦੇ ਭਾਈ ਉਹ ਤੇ ਮੱਠ 'ਚ ਬੈਠਾ, ਅਸੀਂ ਨਹੀਂ ਮਿਲਾ ਸਕਦੇ। ਕਹਿੰਦੇ ਮਿਲਣ ਆਏ ਆ, ਗੁਰੂ ਨਾਨਕ ਸਾਹਿਬ ਆਏ ਆ, ਕਹਿੰਦੇ ਬੁਲਾਇਆ ਹੈ। ਕਹਿੰਦੇ ਨਾ ਭਾਈ, 40 ਦਿਨ ਪੂਰੇ ਹੋਣਗੇ ਫੇਰ ਸੂਰਜ ਦੇ ਮੱਥੇ ਲੱਗਣਾ ਹੈ। ਕਹਿੰਦੇ ਜੇ 40 ਦਿਨ ਪੂਰੇ ਨਾ ਹੋਏ ਤੇ ਚਲੀਸਾ ਭੰਗ ਹੋ ਜਾਏਗਾ। ਮਰਦਾਨਾ ਕਹਿੰਦਾ ਗੁਰੂ ਨਾਨਕ ਯਾਦ ਕਰਦੇ ਆ। ਉਹ ਕਹਿੰਦੇ ਨਹੀਂ, ਅਸੀਂ ਨਹੀਂ ਮਿਲਾ ਸਕਦੇ, ਸਾਨੂੰ ਹੁਕਮ ਇਹ ਹੈ ਵੀ ਤੁਸੀਂ ਆਵਾਜ਼ ਨਹੀਂ ਮਾਰਨੀ। ਭਾਈ ਮਰਦਾਨਾ ਮੁੜਿਆ ਆਇਆ, ਮਹਾਰਾਜ ਉਹ ਨਹੀਂ ਮਿਲਾਉਂਦੇ। ਮਹਾਰਾਜ ਕਹਿੰਦੇ ਇੱਕ ਵਾਰੀ ਹੋਰ ਜਾ। ਭਾਈ ਮਰਦਾਨਾ ਦੂਜੀ ਦਫਾ ਗਿਆ, ਹਾਂਜੀ ਮਿਲਾ ਦਿਓ ਮੈਨੂੰ, ਦੂਜੀ ਵਾਰੀ ਭੇਜਿਆ ਮਹਾਰਾਜ ਨੇ। ਕਹਿੰਦੇ ਉਹ ਗੱਲ ਸੁਣ, ਚਲਿਆ ਜਾ, ਅਸੀਂ ਨਹੀਂ ਮਿਲਾਉਣਾ, ਭਾਵੇਂ ਇੱਕ ਵਾਰੀ ਆਖ ਭਾਵੇਂ ਹਜ਼ਾਰ ਵਾਰੀ ਆਖ, ਨਹੀਂ ਮਿਲਾਉਣਾ। ਵਾਪਸ ਆਇਆ ਮਰਦਾਨਾ, ਮਰਦਾਨਿਆ ਜਾ ਫੇਰ ਇੱਕ ਵਾਰੀ ਹੋਰ ਜਾ, ਤੀਜੀ ਵਾਰੀ, ਤੇ ਨਾਲ ਉਹਨਾਂ ਨੂੰ ਚੇਤਾਵਨੀ ਵੀ ਇੱਕ ਦੇ ਦੇਈਂ। ਅਖੇ ਕੀ ਮਹਾਰਾਜ? ਇਹ ਕਹਿ ਦੇਈਂ ਵੀ ਜੇ ਹੁਣ ਆਵਾਜ਼ ਨਾ ਮਾਰੀ, ਜਿਹੜੇ ਮੱਠ 'ਚ ਤੁਹਾਡਾ ਪੀਰ ਬੈਠਾ ਉਹ ਮੱਠ ਫਟ ਜਾਏਗਾ, ਮੱਠ ਫਟ ਜਾਏਗਾ। ਮਰਦਾਨਾ ਗਿਆ, ਲਓ ਵੀ ਗੱਲ ਸੁਣੋ, ਜੇ ਹੁਣ ਤੁਸੀਂ ਆਵਾਜ਼ ਨਾ ਮਾਰੀ ਤੇ ਜਿਹੜੇ ਮੱਠ 'ਚ ਤੁਹਾਡਾ ਪੀਰ ਬੈਠਾ ਉਹ ਮੱਠ ਫਟ ਜਾਏਗਾ। ਕਹਿੰਦੇ ਇਹ ਕਿਵੇਂ ਹੋ ਸਕਦਾ? ਐਡਾ ਤਕੜਾ ਮੱਠ ਬਣਾਇਆ, ਕਿਵੇਂ ਫਟ ਜਾਏਗਾ? ਉਹ ਕਹਿੰਦੇ ਮੇਰੇ ਗੁਰੂ ਨਾਨਕ ਪੂਰੇ ਨੇ, ਤੁਸੀਂ ਜਾਣਦੇ ਨਹੀਂ, ਬਚਨ ਪੂਰਾ ਹੋ ਜਾਣਾ ਹੈ, ਮੰਨ ਜਾਓ ਮੇਰੀ ਗੱਲ, ਆਵਾਜ਼ ਮਾਰ ਦਿਓ। ਕਹਿੰਦੇ ਨਹੀਂ ਮਾਰਨੀ, ਸਾਨੂੰ ਹੁਕਮ ਇਹ ਹੈ ਵੀ ਆਵਾਜ਼ ਨਹੀਂ ਮਾਰਨੀ। ਭਾਈ ਮਰਦਾਨਾ ਵਾਪਸ ਮੁੜ ਆਇਆ, ਮਹਾਰਾਜ ਜੀ ਉਹ ਨਹੀਂ ਮੰਨਦੇ। ਮਹਾਰਾਜ ਕਹਿੰਦੇ ਚੱਲ ਫਿਰ। ਨੇਤਰ ਮਹਾਰਾਜ ਨੇ ਬੰਦ ਕਰ ਲਏ, ਇੱਧਰ ਨੇਤਰ ਬੰਦ ਹੋ ਗਏ, ਉਧਰ ਜਿਹੜੇ ਮੱਠ ਵਿੱਚ ਪੀਰ ਬੈਠਾ ਸੀ ਮੱਠ ਫਟ ਗਿਆ। ਜਦੋਂ ਮੱਠ ਫਟਿਆ ਨਾ, ਪੀਰ ਇੱਕਦਮ ਬਾਹਰ ਨਿਕਲਿਆ, ਚਲੀਸਾ ਭੰਗ ਹੋ ਗਿਆ, ਸੂਰਜ ਦੀਆਂ ਕਿਰਨਾਂ ਪੈ ਗਈਆਂ ਅੰਦਰ। ਭੱਜ ਕੇ ਬਾਹਰ ਨਿਕਲਿਆ ਹਮਜ਼ਾ ਗੌਸ ਪੀਰ। ਚੇਲੇ ਆ ਗਏ ਦੌੜ ਕੇ, ਕਹਿੰਦੇ ਜੀ ਪੀਰ ਜੀ ਮੱਠ ਫਟ ਗਿਆ। ਉਹ ਕਹਿੰਦਾ ਸ਼ੁਕਰ ਕਰੋ ਮੈਂ ਬਚ ਗਿਆ। ਉਹ ਕਹਿੰਦਾ ਵੇਖੋ ਕੋਈ ਵਲੀ ਅਵਤਾਰ ਆਇਆ ਜਿਹਨੇ ਮੱਠ ਤੋੜ ਵੀ ਦਿੱਤਾ ਤੇ ਮੈਨੂੰ ਬਚਾ ਵੀ ਲਿਆ। ਕਹਿੰਦੇ ਕੋਈ ਤਕੜਾ ਆਇਆ। ਕੌਣ ਆਇਆ?
ਉਹ ਚੇਲੇ ਕਹਿੰਦੇ ਜੀ ਇੱਕ ਗੁਰੂ ਨਾਨਕ ਸਾਹਿਬ ਆਏ ਹੋਏ ਨੇ, ਉਹਨਾਂ ਦਾ ਇੱਕ ਮੁਰੀਦ ਆਉਂਦਾ ਸੀ ਬਾਰ-ਬਾਰ, ਸਾਨੂੰ ਕਹਿੰਦਾ ਸੀ ਮਿਲਾ ਦਿਓ, ਤੇ ਅਸੀਂ ਕਿਹਾ ਤੁਹਾਡਾ ਹੁਕਮ ਸੀ ਵੀ ਸਾਨੂੰ ਕਿਸੇ ਨੂੰ ਮਿਲਣ ਨਹੀਂ ਦੇਣਾ, ਅਸੀਂ ਜਵਾਬ ਦੇ ਦਿੱਤਾ। ਉਹ ਕਹਿ ਗਿਆ ਸੀ ਜੇ ਨਾ ਮਿਲਾਇਆ ਮੱਠ ਫਟ ਜਾਏਗਾ ਜੀ, ਗੱਲ ਤੇ ਉਹੀ ਬਣ ਗਈ। ਪੀਰ ਹਮਜ਼ਾ ਗੌਸ ਕਹਿੰਦਾ ਚਲੋ ਫਿਰ ਚੱਲੀਏ। ਹਮਜ਼ਾ ਗੌਸ ਨੀਵਾਂ ਹੋ ਕੇ ਆਇਆ। ਧੰਨ ਗੁਰੂ ਨਾਨਕ ਸਾਹਿਬ ਬੈਠੇ ਨੇ, ਚਰਨਾਂ ਤੇ ਸਿਰ ਰੱਖ ਦਿੱਤਾ। ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਉਹ ਹਮਜ਼ਾ ਗੌਸ ਆ ਕੀ ਕਰਦਾ ਭਾਈ? ਰੱਬ ਦੇ ਪਿਆਰਿਆਂ ਦਾ ਮਾਰਗ ਕਿਹੜਾ ਹੈ? ਉਹ ਇਹ ਦੁਨੀਆ ਨੂੰ ਮਾਰਨਾ ਹੁੰਦਾ ਮਾਰਗ? ਸਾਧੂਆਂ ਦਾ ਕੰਮ ਕੀ ਹੈ? ਦੁਨੀਆ ਨੂੰ ਤਾਰਨਾ, ਤੇ ਤੂੰ ਤੇ ਦੁਨੀਆ ਨੂੰ ਮਾਰਨ ਲੱਗ ਪਿਆ ਭਾਈ। ਇਹ ਤੂੰ ਕਿੱਧਰ ਦਾ ਫਕੀਰ ਹੋਇਆ, ਤੂੰ ਸਾਧੂ ਕਾਹਦਾ ਭਾਈ? ਜਪ ਤਪ ਸਿਮਰਨ ਕਰਕੇ ਦੁਨੀਆ ਨੂੰ ਮਾਰਨਾ, ਇਹ ਕਾਹਦੀ ਤੇਰੀ ਸੂਰਮਗਤੀ ਹੈ? ਉਹ ਤੇ ਆਪ ਜੁੜਦੇ ਨੇ, ਦੂਜਿਆਂ ਨੂੰ ਜੋੜਦੇ ਨੇ, ਆਪ ਨਾਮ ਜਪਦੇ, ਦੂਜਿਆਂ ਨੂੰ ਜਪਾਉਂਦੇ ਐ। ਉਹ ਫਕੀਰਾ ਤੇਰਾ ਕਿਹੜਾ ਮਾਰਗ ਹੈ ਭਾਈ? ਤੂੰ ਤੇ ਮਾਰਨ ਲੱਗ ਪਿਆ, ਤੂੰ ਆਇਆ ਤੇ ਤਾਰਨਾ ਦੁਨੀਆ ਨੂੰ। ਕਹਿੰਦਾ ਮਹਾਰਾਜ ਜੀ ਇਹ ਲੋਕ ਸਾਰੇ ਮਨਮੁਖ ਨੇ, ਅਕਿਰਤ ਘਣ ਨੇ, ਇਹਨਾਂ ਨੂੰ ਪਤਾ ਹੀ ਨਹੀਂ ਰੱਬ ਦਾ। ਤੇ ਸਾਧ ਸੰਗਤ ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਗਲਤ ਗੱਲ ਹੈ ਤੇਰੀ, ਇਸ ਸ਼ਹਿਰ ਦੇ ਵਿੱਚ ਜੇ ਮਾੜੇ ਲੋਕ ਨੇ ਤੇ ਚੰਗੇ ਵੀ ਹੋਣਗੇ, ਤੇ ਜੇ ਚੰਗੇ ਚਲੇ ਗਏ ਦੁਨੀਆ ਦੇ ਵਿੱਚੋਂ ਤੇ ਤੇਰੇ ਪੱਲੇ ਕੀ ਰਹਿ ਜਾਏਗਾ, ਤੈਨੂੰ ਨਰਕਾਂ 'ਚ ਵੀ ਢੋਈ ਨਹੀਂ ਮਿਲਣੀ। ਉਹ ਕਹਿੰਦੇ ਮਾੜੇ ਚੰਗੇ ਲੋਕ ਹਰ ਇੱਕ ਪਿੰਡ 'ਚ ਹਰ ਇੱਕ ਸ਼ਹਿਰ 'ਚ ਹੋਇਆ ਕਰਦੇ। ਕਹਿੰਦੇ ਕੋਈ ਗੱਲ ਨਹੀਂ, ਇੱਥੇ ਚੰਗੇ ਵੀ ਹੋਣਗੇ। ਕਹਿੰਦਾ ਮਹਾਰਾਜ ਨਹੀਂ, ਇੱਥੇ ਕੋਈ ਚੰਗਾ ਬੰਦਾ ਹੈ ਹੀ ਨਹੀਂ, ਕਿਸੇ ਨੂੰ ਮੌਤ ਦਾ ਪਤਾ ਹੀ ਨਹੀਂ, ਰੱਬ ਯਾਦ ਹੀ ਨਹੀਂ ਕਿਸੇ ਨੂੰ। ਮਹਾਰਾਜ ਕਹਿੰਦੇ ਤੈਨੂੰ ਵਿਖਾਈਏ ਫਿਰ। ਮਹਾਰਾਜ ਨੇ ਧਰਤੀ 'ਚ ਚਰਨ ਮਾਰਿਆ, ਥੱਲਿਓਂ ਦੋ ਟਕੇ ਨਿਕਲੇ ਮਿੱਟੀ 'ਚੋਂ, ਦੋ ਟਕੇ। ਲੈ ਮਰਦਾਨਿਆ ਲੈ ਜਾ ਦੋ ਟਕੇ, ਇੱਕ ਟਕੇ ਦਾ ਸੱਚ ਤੇ ਇੱਕ ਟਕੇ ਦਾ ਝੂਠ ਖਰੀਦ ਲਿਆ। ਚਲੋ ਗੱਲ ਮੁਕਾਓ। ਭਾਈ ਮਰਦਾਨਾ ਗਿਆ, ਕਦੀ ਬਜਾਜੀ ਵਾਲੀ ਦੁਕਾਨ ਤੇ, ਕਦੀ ਹਲਵਾਈਆਂ ਦੀ ਦੁਕਾਨ ਤੇ, ਲਓ ਜੀ ਇੱਕ ਟਕੇ ਦਾ ਸੱਚ ਦੇ ਦਿਓ, ਇੱਕ ਟਕੇ ਦਾ ਝੂਠ। ਲੋਕ ਹੱਸਦੇ ਨੇ, ਹੈ ਤੇ ਰਮਜ ਹੈ ਨਾ ਇੱਕ ਰਮਜ। ਇਹ ਉਹ ਦੱਸ ਸਕਦਾ ਜਿਹਨੇ ਸਤ ਸੰਗਤ ਕੀਤੀ ਹੋਏਗੀ, ਜਿਹਨੂੰ ਗਿਆਨ ਹੋਏਗਾ ਮਾੜਾ ਮੋਟਾ। ਸਾਰੇ ਮਜ਼ਾਕ ਕਰਦੇ ਨੇ, ਹੱਸਦੇ ਨੇ। ਤੁਰਦਿਆਂ ਤੁਰਦਿਆਂ ਮੂਲੇ ਦੀ ਦੁਕਾਨ ਆਈ। ਹਾਂਜੀ ਦੱਸੋ। ਭਾਈ ਮਰਦਾਨਾ ਕਹਿੰਦਾ ਇੱਕ ਟਕੇ ਦਾ ਸੱਚ ਦੇ ਦੇ, ਇੱਕ ਟਕੇ ਦਾ ਝੂਠ ਦੇ ਦੇ। ਹੁਣ ਮੂਲੇ ਨੂੰ ਪਤਾ ਹੈ, ਪਰ ਸਾਧ ਸੰਗਤ ਗਿਆਨ ਉਹਨੂੰ ਵੀ ਕੋਈ ਨਹੀਂ, ਸਿਰਫ ਸੁਣਿਆ ਹੈ। ਤੇ ਉਹਨੇ ਕੀ ਕੀਤਾ, ਲੈ ਕੇ ਕਾਗਜ਼ ਕਲਮ ਦੇ ਨਾਲ ਲਿਖ ਦਿੱਤਾ ਮਰਨਾ ਸੱਚ ਤੇ ਜਿਉਣਾ
ਝੂਠ।
ਉਹ ਟਕੇ ਜਿਹੜੇ ਸੀ ਗੋਲਕ 'ਚ ਪਾ ਲਏ। ਹੁਣ ਉਹਦੀ ਕਿਹੜਾ ਸਿਰਫ ਸੁਣਿਆ ਹੈ। ਤੇ ਉਹਨੇ ਕੀ ਕੀਤਾ, ਲੈ ਕੇ ਕਾਗਜ਼ ਕਲਮ ਦੇ ਨਾਲ ਲਿਖ ਦਿੱਤਾ ਮਰਨਾ ਸੱਚ ਤੇ ਜਿਉਣਾ ਉਹ ਟਕੇ ਜਿਹੜੇ ਸੀ ਗੋਲਕ 'ਚ ਪਾ ਲਏ।
ਝੂਠ।
ਹੁਣ ਉਹਦੀ ਕਿਹੜਾ ਕੋਈ ਪੈਸੇ ਲੱਗੇ ਸੀ ਜਾਂ ਕੋਈ ਉਹਦੀ ਮਿਹਨਤ ਸੀ ਕੋਈ, ਉਹਨੇ ਬਸ ਲਿਖ ਕੇ ਤੇ ਟਕੇ ਸਾਂਭ ਲਏ, ਮਾਇਆ ਦਾ ਲਾਲਚੀ। ਚਲੋ ਉਧਰ ਗੁਰੂ ਨਾਨਕ ਸਾਹਿਬ ਤੱਕ ਪਹੁੰਚਿਆ ਮਰਦਾਨਾ। ਲਓ ਮਹਾਰਾਜ, ਉਹ ਫਕੀਰਾ ਤੂੰ ਤੇ ਕਹਿੰਦਾ ਸੀ ਇੱਥੇ ਕੋਈ ਕਮਾਈ ਵਾਲਾ ਹੈ ਹੀ ਨਹੀਂ, ਆ ਵੇਖ ਕਿਵੇਂ ਆ ਗਿਆ। ਆ ਮਰਨਾ ਸੱਚ ਤੇ ਜਿਉਣਾ ਝੂਠ ਤੇ ਉਹਨੂੰ ਹੀ ਪਤਾ ਹੋਏਗਾ ਨਾ, ਜਿਹੜਾ ਸਤਸੰਗ ਕਰਨ ਵਾਲਾ, ਜਿਹੜਾ ਧਰਮੀ ਹੈ।
ਕਹਿੰਦੇ ਇੱਥੇ ਚੰਗੇ ਲੋਕ ਵੀ ਨੇ ਫਕੀਰਾ। ਹੁਣ ਸਾਧ ਸੰਗਤ ਮਹਾਰਾਜ ਨੇ ਚਲੋ ਫਕੀਰ ਦੇ ਵਿੱਚ ਤੇ ਨਿਮਰਤਾ ਆ ਗਈ। ਮਹਾਰਾਜ ਕਹਿੰਦੇ ਬੁਲਾ ਖਾਂ ਉਹਨੂੰ ਜਿਹਨੇ ਲਿਖ ਕੇ ਦਿੱਤਾ ਮਰਨਾ ਸੱਚ ਜਿਉਣਾ ਝੂਠ। ਭਾਈ ਮਰਦਾਨਾ ਲੈ ਆਇਆ ਬੁਲਾ ਕੇ ਭਾਈ ਮੂਲੇ ਨੂੰ। ਖੱਤਰੀ ਮੂਲਾ ਖੱਤਰੀ ਆ ਗਿਆ, ਮਹਾਰਾਜ ਹੁਕਮ। ਮਹਾਰਾਜ ਕਹਿੰਦੇ ਭਾਈ ਗੱਲ ਸੁਣ, ਆ ਜਿਹੜੀ ਗੱਲ ਲਿਖ ਦਿੱਤੀ ਹੈ ਸੱਚਮੁੱਚ ਤੇਰੇ ਹਿਰਦੇ 'ਚ ਵਸੀ ਹੈ ਕਿ ਲਿਖਣ ਵਾਲਾ ਹੀ ਹੈ? ਕਹਿੰਦਾ ਮਹਾਰਾਜ ਵਸੀ ਹੋਈ ਹੈ। ਮਹਾਰਾਜ ਕਹਿੰਦੇ ਜੇ ਵਸੀ ਹੁੰਦੀ ਤੇ ਤੂੰ 2 ਟਕੇ ਗੋਲਕ 'ਚ ਨਾ ਪਾਉਂਦਾ। ਕਹਿੰਦੇ ਤੇਰੀ ਕਾਹਦੀ ਮਿਹਨਤ ਲੱਗੀ ਭਾਈ, ਤੈਨੂੰ ਲਿਖਣ ਦੇ ਵਿੱਚ ਕਿਹੜਾ ਟਾਈਮ ਲੱਗ ਗਿਆ, ਕਿਹੜੀ ਤੇਰੀ ਮਿਹਨਤ ਸੀ, ਤੂੰ ਮਾਇਆ ਦੇ ਬਦਲੇ ਲਿਖ ਕੇ ਦਿੱਤਾ ਹੈ। ਸਾਧ ਸੰਗਤ ਨੀਵਾਂ ਹੋ ਗਿਆ। ਮਹਾਰਾਜ ਕਹਿੰਦੇ ਉਹ ਕੇਵਲ ਲਿਖਣ ਵਾਲਾ ਹੀ ਹੈ, ਗਿਆਨ ਤੈਨੂੰ ਵੀ ਕੋਈ ਨਹੀਂ। ਕਹਿੰਦਾ ਮਹਾਰਾਜ ਫਿਰ ਗਿਆਨ ਕਰਾ ਦਿਓ। ਮਹਾਰਾਜ ਕਹਿੰਦੇ ਕੋਈ ਨਹੀਂ ਮਹਾਰਾਜ, ਗਿਆਨ ਹੋ ਜਾਵੇਗਾ। ਸਿਰ ਤੇ ਮਹਾਰਾਜ ਨੇ ਹੱਥ ਰੱਖਿਆ, ਕਹਿੰਦਾ ਨਹੀਂ ਮਹਾਰਾਜ ਐਵੇਂ ਨਹੀਂ ਗਿਆਨ ਮੈਂ ਲੈਣਾ, ਮੈਨੂੰ ਤੇ ਨਾਲ ਹੀ ਲੈ ਕੇ ਚੱਲੋ। ਮਹਾਰਾਜ ਕਹਿੰਦੇ ਗੱਲ ਸੁਣ, ਸਾਡੇ ਨਾਲ ਰਹਿਣਾ ਸੌਖਾ ਨਹੀਂ ਹੈ। ਕਹਿੰਦਾ ਨਹੀਂ ਮਹਾਰਾਜ ਮੈਂ ਤੇ ਨਾਲ ਹੀ ਜਾਣਾ ਹੈ। ਧੰਨ ਗੁਰੂ ਨਾਨਕ ਸਾਹਿਬ ਨੇ ਬੜਾ ਸਮਝਾਇਆ। ਮੂਲੇ ਨੇ ਸੋਚਿਆ ਸੌਖਾ ਹੀ ਕੰਮ ਹੈ, ਇੱਥੇ ਦੁਕਾਨਦਾਰੀ ਕਰਨੀ ਪੈਂਦੀ ਹੈ, ਨਾਲ ਰਵਾਂਗਾ, ਚੰਗੇ ਪ੍ਰਸ਼ਾਦੇ ਮਿਲਣਗੇ, ਲੋਕ ਮੱਥੇ ਟੇਕਦੇ ਆ। ਕਹਿੰਦੇ ਕੰਮ ਤੇ ਸੌਖਾ ਹੀ ਹੈ। ਇਹ ਫਕੀਰਾ ਫਕੀਰੀ ਦੂਰ ਹੈ, ਜਿਤਨੀ ਉੱਚੀ ਖਜੂਰ ਹੈ, ਚੜ੍ਹ ਗਿਆ ਤੇ ਖਾਏਗਾ ਅਮਰ ਫਲ, ਡਿੱਗ ਗਿਆ ਤੇ ਚਕਨਾ ਜੇ ਡਿੱਗ ਪਿਆ ਤੇ ਫਿਰ ਵੀ ਕੱਖ ਨਹੀਂ ਨਾ ਰਹਿੰਦਾ।
ਖਜੂਰ ਹੈ। ਚੂਰ ਹੈ।
ਤੇ ਜੇ ਆਪਣੀ ਮੰਜ਼ਿਲ ਤੇ ਪਹੁੰਚ ਗਿਆ ਫਿਰ ਸਾਧ ਸੰਗਤ ਜੀ ਲੋਕ ਵਿੱਚ ਵੀ ਸਤਿਕਾਰ ਹੈ ਤੇ ਪਰਲੋਕ ਵਿੱਚ ਵੀ ਪਰ ਰਸਤਾ ਬੜਾ ਔਖਾ ਹੈ।
ਸਤਿਕਾਰ ਹੈ।
ਮਹਾਰਾਜ ਨੇ ਕਿਹਾ ਬੜਾ, ਨਹੀਂ ਮੰਨਿਆ, ਮਹਾਰਾਜ ਨਾਲ ਹੀ ਜਾਣਾ। ਘਰ ਗਿਆ, ਮਾਂ ਨੇ ਵੀ ਰੋਕਿਆ, ਕਹਿੰਦੇ ਮੂਲਿਆ ਪੀਰ ਫਕੀਰ ਅੱਗੇ ਵੀ ਆਉਂਦੇ ਰਹਿੰਦੇ, ਛੱਡ ਪਰਾਂ। ਨਹੀਂ ਮਾਤਾ ਤੈਨੂੰ ਨਹੀਂ ਪਤਾ, ਬੜੇ ਦਰਸ਼ਨ ਕਰਕੇ ਸ਼ਾਂਤੀ ਆਉਂਦੀ, ਮੈਂ ਤੇ ਕਹਿੰਦਾ ਨਾਲ ਹੀ ਜਾਣਾ। ਤੁਰ ਪਿਆ, ਮਹਾਰਾਜ ਦੇ ਨਾਲ ਨਾਲ ਤੁਰਿਆ ਜਾਂਦਾ। 5-10 ਦਿਨ, 20 ਦਿਨ, ਮਹੀਨਾ ਲੰਘ ਗਿਆ। ਖੁਸ਼ੀ ਰਿਹਾ ਥੋੜ੍ਹਾ ਜਿਹਾ ਖੁਸ਼, ਪਰ ਹੁਣ ਲੱਗਿਆ ਪਤਾ ਕਈ ਕਈ ਵਾਰੀ ਤੇ ਸੌਣਾ ਹੀ ਨਹੀਂ ਮਿਲਦਾ, ਕਈ ਕਈ ਵਾਰੀ ਕਈ ਕਈ ਦਿਨ ਪ੍ਰਸ਼ਾਦਾ ਨਹੀਂ ਮਿਲਦਾ, ਕਈ ਵਾਰੀ ਤੇ ਪਾਣੀ ਵੀ ਨਹੀਂ ਮਿਲਦਾ। ਹੁਣ ਲੱਗਿਆ ਪਤਾ, ਕਹਿੰਦਾ ਕੰਮ ਤੇ ਬੜਾ ਔਖਾ, ਮੈਨੂੰ ਸੌਖਾ ਲੱਗਦਾ ਸੀ। ਹੁਣ ਲੱਗ ਗਿਆ ਨਾ ਪਤਾ। ਮਹਾਰਾਜ ਕਹਿੰਦੇ ਮੂਲਿਆ ਦਿਲ ਲੱਗਿਆ? ਹੁਣ ਉੱਪਰੋਂ ਉੱਪਰੋਂ ਕਹਿਣਾ ਪੈਂਦਾ ਮਹਾਰਾਜ ਲੱਗਿਆ। ਦਿਲ ਕਿੱਥੇ ਲੱਗਿਆ, ਮਨ ਤੇ ਇਹਦਾ ਘਰ 'ਚ ਫਿਰਦਾ ਰਹਿੰਦਾ। ਮਹਾਰਾਜ ਜਾਣਦੇ ਨੇ। 6 ਮਹੀਨੇ ਲੰਘ ਗਏ ਮੂਲੇ ਨੂੰ, 6। ਤੇ ਹੁਣ ਸਾਧ ਸੰਗਤ ਜੀ ਉਹ ਮੂਲਾ 6 ਮਹੀਨਿਆਂ ਬਾਅਦ ਤੇ ਇਹਦਾ ਹੁਣ ਸਾਧ ਸੰਗਤ ਚਿਹਰਾ ਵੀ ਸੁੱਕ ਗਿਆ। ਖਿਆਲ ਹਰ ਸਮੇਂ ਹੀ ਘਰ ਰਹਿੰਦਾ। ਮਹਾਰਾਜ ਨੇ ਵੇਖਿਆ ਵੀ ਮੂਲਾ ਹੁਣ ਨਹੀਂ ਸਾਡੇ ਕੋਲ ਰਹਿ ਸਕਦਾ। ਉਹ ਗੱਲ ਸੁਣ ਮੂਲਿਆ, ਤੇਰਾ ਰਿਸ਼ਤਾ ਹੋਇਆ ਸੀ ਨਾ? ਕਹਿੰਦਾ ਹਾਂ ਮਹਾਰਾਜ ਹੋਇਆ ਸੀ। ਮਹਾਰਾਜ ਕਹਿੰਦੇ ਉਧਰ ਵਿਚਾਰਾਂ ਚੱਲ ਰਹੀਆਂ ਨੇ ਵੀ ਮੂਲਾ ਤੇ ਚਲੋ ਫਕੀਰਾਂ ਨਾਲ ਰਲ ਗਿਆ, ਤੇਰਾ ਰਿਸ਼ਤਾ ਕਿਤੇ ਹੋਰ ਕਰਨ ਦੀ ਵਿਉਂਤ ਬਣ ਰਹੀ ਹੈ। ਕਹਿੰਦਾ ਅੱਛਾ ਮਹਾਰਾਜ। ਮਹਾਰਾਜ ਕਹਿੰਦੇ ਹਾਂ, ਦੱਸ ਫਿਰ ਕਿਵੇਂ ਕਰੀਏ? ਮਹਾਰਾਜ ਭੇਜ ਦਿਓ ਫਿਰ ਮੈਨੂੰ ਘਰ। ਮਹਾਰਾਜ ਕਹਿਣ ਲੱਗੇ ਮੂਲਿਆ ਬਸ ਹੁਣ ਥੱਕ ਗਿਆ? ਕਹਿੰਦਾ ਮਹਾਰਾਜ ਕਰ ਦਿਓ ਕਿਰਪਾ, ਹੁਣ ਨਹੀਂ ਮੇਰਾ ਦਿਲ ਲੱਗਦਾ।
ਕਹਿੰਦੇ ਮਹਾਰਾਜ ਕਹਿੰਦੇ ਜਾਣਾ ਫਿਰ? ਹਾਂ ਜੀ ਚੱਲਿਆ ਤੇ ਜਾਵਾਂ, ਪਰ ਸਫ਼ਰ ਬੜਾ, ਏਡੀ ਦੂਰ ਕਿਵੇਂ ਜਾਵਾਂਗਾ? ਮਹਾਰਾਜ ਕਹਿੰਦੇ ਨੇਤਰ ਬੰਦ ਕਰ। ਅੱਖਾਂ ਬੰਦ ਕੀਤੀਆਂ, ਮਹਾਰਾਜ ਨੇ ਸਿਰ ਤੇ ਹੱਥ ਰੱਖ ਦਿੱਤਾ। ਖੋਲ ਅੱਖਾਂ, ਅੱਖਾਂ ਖੋਲੀਆਂ ਤੇ ਕੀ ਵੇਖਿਆ? ਸਿਆਲਕੋਟ ਵਿੱਚ ਫਿਰਦਾ। ਛੱਡ ਕੇ ਚਲਿਆ ਗਿਆ ਨਾ ਮਹਾਰਾਜ ਨੂੰ, ਮਨ ਵਿੱਚ ਮੋਹ ਆ ਗਿਆ। ਬਾਣੀ ਦਾ ਮੋਹ ਹੋਣਾ ਚਾਹੀਦਾ। ਘਰ ਪਹੁੰਚਿਆ, ਮਾਂ ਨੂੰ ਚਾਅ ਚੜਿਆ, ਕਹਿੰਦੀ ਸ਼ੁਕਰ ਹੈ ਮੇਰਾ ਪੁੱਤਰ ਫਕੀਰਾਂ ਨੇ ਛੱਡ ਦਿੱਤਾ। ਕਹਿੰਦੀ ਹੁਣ ਵਿਆਹਾਂਗੀ। ਚਾਅ ਚੜ ਗਿਆ, ਵਿਆਹ ਕਰ ਦਿੱਤਾ, ਸ਼ਾਦੀ ਕਰ ਦਿੱਤੀ ਮੂਲੇ ਦੀ। ਘਰ ਵਿੱਚ ਇੱਕ ਦੋ ਬੱਚੇ ਵੀ ਹੋਏ ਤੇ ਸਾਧ ਸੰਗਤ ਕੁਝ ਸਾਲ ਲੰਘੇ, ਮੂਲਾ ਗੁਰੂ ਨਾਨਕ ਨੂੰ ਭੁੱਲ ਗਿਆ, ਪਰ ਗੁਰੂ ਨਾਨਕ ਸਾਹਿਬ ਮੂਲੇ ਨੂੰ ਗੁਰੂ ਨਹੀਂ ਭੁੱਲਦਾ, ਅਸੀਂ ਤੇ ਭੁੱਲੇ ਹੀ ਫਿਰਦੇ ਹਾਂ ਅੱਜ।
ਨਹੀਂ ਭੁੱਲੇ।
ਭੁੱਲ ਗਏ, ਠੇਕਾ ਹੀ ਯਾਦ ਰਹਿ ਗਿਆ ਇਕੱਲਾ। ਭੁੱਲ ਕੇ ਸਾਧ ਸੰਗਤ ਗੁਰੂ ਤੋਂ ਦੂਰ ਹੀ ਦੂਰ ਜਾ ਰਹੇ ਹਾਂ, ਪਰ ਗੁਰੂ ਨਹੀਂ ਭੁੱਲਦਾ ਕਦੇ ਵੀ, ਸਿੱਖ ਭਾਵੇਂ ਭੁੱਲ ਜਾਏ। ਤੇ ਅੱਜ ਧੰਨ ਗੁਰੂ ਨਾਨਕ ਸਾਹਿਬ ਸਿਆਲਕੋਟ 'ਚ ਦੁਬਾਰਾ ਆ ਗਏ। ਮਰਦਾਨਿਆ, ਆਪਣਾ ਇੱਕ ਸਾਥੀ ਰਹਿੰਦਾ ਹੈ। ਉਸੇ ਸਮੇਂ ਸਾਧ ਸੰਗਤ ਮਰਦਾਨਾ ਨਾਲ ਮਹਾਰਾਜ ਦੇ, ਚੱਲ ਫਿਰ ਜਰਾ ਮਿਲ ਚੱਲੀਏ ਮੂਲੇ ਨੂੰ, ਅਸੀਂ ਬਾਹਰ ਬਹਿੰਦੇ ਹਾਂ, ਆਵਾਜ਼ ਮਾਰ। ਮਰਦਾਨੇ ਨੇ ਆਵਾਜ਼ ਮਾਰੀ, ਮੂਲਿਆ ਘਰ ਹੀ ਹੈ? ਮੂਲਾ ਘਰ ਹੀ ਬੈਠਾ ਤੇ ਘਰ ਵਾਲੇ ਨੂੰ ਕਹਿੰਦਾ ਭਾਈ, ਉਹ ਆਵਾਜ਼ ਪਈ ਨਾ ਜਦੋਂ ਮੂਲੇ ਨੂੰ, ਤੇ ਮੂਲੇ ਨੇ ਸਿਆਣ ਲਿਆ, ਕਹਿੰਦਾ ਮਰਦਾਨੇ ਦੀ ਆਵਾਜ਼ ਹੈ। ਕਹਿੰਦਾ ਫੇਰ ਲੈਣ ਆ ਗਏ ਜਾਪਦੇ। ਘਰ ਵਾਲੇ ਨੂੰ ਕਹਿੰਦਾ ਕਿਤੇ ਫੇਰ ਨਾ ਲੈ ਜਾਣ। ਉਹ ਕਹਿੰਦੀ ਚੱਲ ਫਿਰ ਲੁਕ ਜਾ, ਕਿਤੇ ਅੰਦਰ ਨਾ ਆ ਵੜਨ, ਕਿਤੇ ਤੈਨੂੰ ਵੇਖ ਲਿਆ ਤੇ ਲੈ ਜਾਣਗੇ ਫੇਰ। ਮੂਲੇ ਨੂੰ ਕਿੱਥੇ ਲੁਕੋਇਆ? ਗੋਹਿਆਂ ਵਾਲੇ ਗਹਾਰੇ 'ਚ, ਪਾਥੀਆਂ ਵਾਲੇ ਗਹਾਰੇ 'ਚ ਲੁਕੋਤਾ। ਮੂਲੇ ਨੂੰ ਬੰਦ ਕਰ ਦਿੱਤਾ, ਉੱਪਰ ਦੇ ਦਿੱਤਾ ਟੋਕਰਾ, ਤੇ ਮੂਲਾ ਗਹਾਰੇ 'ਚ ਬੈਠਾ। ਮਰਦਾਨੇ ਦੀ ਆਵਾਜ਼ ਪੈ ਗਈ ਕੰਨਾਂ ਵਿੱਚ, ਪਰ ਸੁਣ ਕੇ ਅਣਸੁਣੀ ਕਰ ਦਿੱਤੀ। ਅੱਜ ਵੀ ਕਰ ਦਿੰਦੇ ਆ ਨਾ ਕਈ ਵਾਰੀ, ਵੇਖਿਆ ਨਹੀਂ ਪਿੰਡਾਂ 'ਚ ਕਾਰ ਸੇਵਾ ਲੈਣ ਵਾਲੇ ਬਾਬੇ ਕਾਰ ਸੇਵਾ ਵਾਲੇ ਆ ਜਾਣ ਤੇ ਵੇਖਿਆ ਪਿੰਡਾਂ 'ਚ ਆਵਾਜ਼ ਮਾਰਦੇ, ਚਲੋ ਭਾਈ ਬੋਰੀ ਦੀ ਆਵਾਜ਼ ਆਉਂਦੀ ਹੈ। ਉਹ ਸਿੰਘ ਅੰਦਰ ਵੜ ਕੇ ਲੁੱਕ ਕੇ ਵੜ ਜਾਂਦੇ, ਅੰਦਰ ਲੁੱਕ ਜਾਂਦੇ ਨੇ ਤੇ ਬੀਬੀਆਂ ਬਾਹਰ ਆਉਂਦੀਆਂ, ਕਹਿੰਦੇ ਉਹ ਤੇ ਘਰ ਹੀ ਨਹੀਂ ਹੈ। ਉਹ ਇਹ ਮਤ ਸੋਚੋ ਵੀ ਅਸੀਂ ਬਾਬਿਆਂ ਨੂੰ ਜਵਾਬ ਦੇ ਰਹੇ ਹਾਂ, ਕਿਉਂਕਿ ਉਹ ਸੇਵਾ ਤੇ ਗੁਰੂ ਦੇ ਹੀ ਹੈ, ਗੁਰੂ ਦਾ ਸੁਨੇਹਾ ਹੈ, ਉਹਨਾਂ ਦਾ ਆਪਣਾ ਤੇ ਨਹੀਂ। ਇਹ ਸਮਝ ਲਓ ਵੀ ਅਸੀਂ ਮਹਾਰਾਜ ਨੂੰ ਜਵਾਬ ਦੇ ਦਿੱਤਾ ਹੈ। ਆਪਣੀ ਬਾਹਰ ਆ ਕੇ
ਸਤਿ ਸ੍ਰੀ ਅਕਾਲ।
ਬਾਹਰ ਆ ਕੇ ਜਵਾਬ ਦੇ ਦਿਓ, ਲਓ ਜੀ ਅਸੀਂ ਕਣਕ ਨਹੀਂ ਦੇਣੀ ਹੈ, ਸਾਡੇ ਕੋਲ ਜੀਰੀ ਹੈ ਹੀ ਨਹੀਂ, ਚਲੋ ਥੋੜੀ ਦੇ ਦਿਓ। ਪਰ ਐਸਾ ਤੇ ਨਹੀਂ ਨਾ ਹੁੰਦਾ ਵੀ ਲੁਕਣਾ ਤੇ ਨਹੀਂ ਨਾ ਚਾਹੀਦਾ। ਉਹ ਮਹਾਰਾਜ ਤੋਂ ਲੁਕ ਗਏ ਸਮਝ ਲਓ, ਅਸੀਂ ਬਾਬਿਆਂ ਤੋਂ ਕਿਆ ਲੁਕੇ, ਮਹਾਰਾਜ ਤੋਂ ਹੀ ਲੁਕ ਗਏ। ਤੇ ਸਾਧ ਸੰਗਤ ਅੱਜ ਕੰਨਾਂ 'ਚ ਪੈ ਤੇ ਗਈ ਆਵਾਜ਼, ਪਰ ਸੁਣ ਕੇ ਅਣਸੁਣੀ ਕਰ ਦਿੱਤੀ, ਵਿੱਚ ਹੀ ਬੈਠਾ ਉੱਥੇ। ਘਰ ਵਾਲੀ ਬੀਬੀ ਬਾਹਰ ਆਈ, ਉਹ ਵੇਖਿਆ ਭਾਈ ਮਰਦਾਨਾ ਖਲੋਤਾ। ਹਾਂ ਬੀਬਾ, ਮੂਲਾ ਘਰ ਹੀ ਹੈ? ਕਹਿੰਦੇ ਜੀ ਅਗਲੇ ਪਿੰਡ ਗਿਆ, ਘਰ ਨਹੀਂ। ਝੂਠ ਬੋਲਿਆ।
ਮਰਦਾਨਾ ਮੋੜਿਆ, ਮਹਾਰਾਜ ਘਰ ਨਹੀਂ ਮੂਲਾ। ਮਹਾਰਾਜ ਜਾਣਦੇ ਨੇ, ਕਹਿੰਦੇ ਜਾ ਮਰਦਾਨੇ ਇੱਕ ਵਾਰੀ ਹੋਰ ਆਵਾਜ਼ ਮਾਰ। ਹਾਂ ਬਾਈ ਮੂਲਿਆ ਘਰ ਹੀ ਹੈ। ਦੂਜੀ ਆਵਾਜ਼ ਮਾਰੀ, ਫੇਰ ਮੂਲੇ ਦੇ ਘਰ ਵਾਲੀ ਬਾਹਰ ਆਈ, ਬਾਬਾ ਤੈਨੂੰ ਕਹਿ ਤਾ ਘਰ ਨਹੀਂ। ਭਾਈ ਮਰਦਾਨਾ ਫੇਰ ਆ ਗਿਆ, ਮਹਾਰਾਜ ਜਦੋਂ ਮੂਲਾ ਹੈ ਹੀ ਨਹੀਂ ਘਰ। ਮਹਾਰਾਜ ਕਹਿੰਦੇ ਇੱਕ ਵਾਰੀ ਹੋਰ ਚਲਿਆ ਜਾ, ਸਾਡੇ ਸਿਰ ਕੋਈ ਲਾਂਭਾ ਨਾ ਰਹਿ ਜਾਵੇ, ਇੱਕ ਵਾਰੀ ਹੋਰ ਜਾ, ਤੀਜੀ ਵਾਰੀ। ਮਰਦਾਨਾ ਤੀਜੀ ਦਫਾ ਗਿਆ, ਮੂਲਿਆ ਆਵਾਜ਼ ਮਾਰੀ, ਪਰ ਹੁਣ ਸਾਧ ਸੰਗਤ ਜੀ ਆਵਾਜ਼ ਪੈ ਗਈ, ਸੁਣ ਕੇ ਅਣਸੁਣੀ ਕਰਦੇ। ਜਿਵੇਂ ਆਪਾਂ ਵੀ ਸਵੇਰੇ ਸਵੇਰੇ ਭਾਈ ਜੀ ਬੋਲਦੇ ਆ ਨਾ, ਉੱਠੋ ਭਾਈ ਜਪੋ ਨਾਮ, ਪਰ ਹੁਣ ਭਾਈ ਜੀ ਦਾ ਸਪੀਕਰ ਕਿੱਥੇ ਸੁਣਦਾ, ਸਾਡੀ ਘਰਾੜਿਆਂ ਦੀ ਆਵਾਜ਼ ਉਦੋਂ ਉੱਚੀ ਹੁੰਦੀ। ਆਪਾਂ ਵੀ ਤੇ ਰਜਾਈ ਦੱਬ ਲੈਂਦੇ ਆ, ਛੱਡੋ ਪਰਾਂ, ਸਵੇਰੇ ਸਵੇਰੇ ਕਹਿੰਦੇ ਸੌਣ ਨਹੀਂ ਦਿੰਦੇ, ਜਦੋਂ ਸੌਣ ਦਾ ਵੇਲਾ ਉਦੋਂ ਸਪੀਕਰ ਲੱਗ ਜਾਂਦਾ। ਸਾਡਾ ਵੀ ਉਹੀ ਹਾਲ ਹੈ। ਤੇ ਸਾਧ ਸੰਗਤ ਜੀ ਅੱਜ ਸੁਣ ਲਿਆ ਮੂਲੇ ਖੱਤਰੀ ਨੇ, ਅਣਸੁਣਿਆ ਕਰ ਦਿੱਤਾ। ਕੰਨਾਂ 'ਚ ਆਵਾਜ਼ ਪੈ ਗਈ ਮਰਦਾਨੇ ਦੀ, ਪਰ ਉੱਠਿਆ ਨਹੀਂ, ਬਾਹਰ ਨਹੀਂ ਆਇਆ। ਤੇ ਸਾਧ ਸੰਗਤ ਤੀਜੀ ਆਵਾਜ਼ ਵੀ ਮਾਰੀ, ਬਾਹਰ ਨਹੀਂ ਆਇਆ। ਘਰ ਵਾਲੀ ਕਹਿੰਦੀ ਬਾਬਾ ਤੈਨੂੰ ਇੱਕ ਵਾਰੀ ਕਹਿ ਤਾ ਮੂਲਾ ਘਰ ਹੀ ਨਹੀਂ ਹੈ, ਮੁੜ ਜਾ ਵਾਪਸ। ਮਰਦਾਨਾ ਆ ਗਿਆ, ਆ ਕੇ ਕਹਿਣ ਲੱਗਾ ਮਹਾਰਾਜ ਮੂਲਾ ਹੈ ਨਹੀਂ ਘਰ। ਮਹਾਰਾਜ ਕਹਿੰਦੇ ਹੈ ਨਹੀਂ? ਕਹਿੰਦੇ ਨਹੀਂ ਹੈ। ਮਹਾਰਾਜ ਕਹਿੰਦੇ ਫਿਰ ਹੈ ਹੀ ਨਹੀਂ। ਉਹ ਕਹਿੰਦੇ ਜੀ ਅਗਲੇ ਪਿੰਡ ਗਿਆ। ਮਹਾਰਾਜ ਕਹਿੰਦੇ ਗਿਆ ਫਿਰ, ਬਚਨ ਕਰ ਦਿੱਤਾ। ਉਧਰੋਂ ਕਾਲਾ ਨਾਗ ਨਿਕਲਿਆ ਤੇ ਮੂਲੇ ਨੂੰ ਡੰਗ ਮਾਰ ਗਿਆ। ਬਸ ਤੜਪਣ ਲੱਗ ਪਿਆ, ਹਾਏ ਹਾਏ ਕਰਦਾ। ਮਹਾਰਾਜ ਉੱਠ ਕੇ ਅੱਗੇ ਚਲੇ ਗਏ। ਘਰ ਵਾਲੀ ਕਹਿੰਦੀ ਕਾਹਦਾ ਰੌਲਾ ਪੈ ਗਿਆ? ਭੱਜ ਕੇ ਗਏ, ਸਾਰਾ ਟੱਬਰ, ਮਾਤਾ ਗਈ, ਘਰ ਵਾਲੀ ਗਈ, ਕੀ ਹੋਇਆ? ਉਹ ਕਹਿੰਦਾ ਮੈਨੂੰ ਸੱਪ ਨੇ ਡੰਗ ਮਾਰਿਆ, ਜ਼ਹਿਰ ਚੜ੍ਹਦਾ ਜਾ ਰਿਹਾ। ਉਹ ਸਾਧ ਸੰਗਤ ਜੀ ਕਹਿੰਦਾ ਮੈਨੂੰ ਲੈ ਚੱਲੋ ਗੁਰੂ ਨਾਨਕ ਦੇ ਚਰਨਾਂ 'ਚ। ਵੇਲੋ ਹੁਣ ਰੋਂਦਾ, ਪਹਿਲਾਂ ਨਹੀਂ ਸੀ ਨਾ ਹੁੰਦਾ, ਹੁਣ ਜਦੋਂ ਜਾਨ ਨਿਕਲਦੀ ਕਹਿੰਦਾ ਲੈ ਚੱਲੋ। ਚਾਰ ਜਣਿਆਂ ਨੇ ਪਾਇਆ ਮੰਜੀ ਤੇ, ਆਂਢੀ ਗੁਆਂਢੀ ਇਕੱਠੇ ਹੋਏ, ਦੌੜ ਲਏ ਮਗਰ ਮਹਾਰਾਜ ਦੇ, ਚੁੱਕਿਆ ਮੰਜਾ ਮਹਾਰਾਜ ਕੋਲ ਲੈ, ਮਹਾਰਾਜ ਕਰੋ ਕਿਰਪਾ। ਮਹਾਰਾਜ ਕਹਿੰਦੇ ਮੂਲਿਆ ਕੀ ਗੱਲ ਹੋ ਗਈ? ਮਹਾਰਾਜ ਕਿਰਪਾ ਕਰੋ। ਮਹਾਰਾਜ ਕਹਿੰਦੇ ਤੈਨੂੰ ਕਿਹਾ ਸੀ ਦੋ ਲੱਤਾਂ ਤੇ ਚੱਲ ਕੇ ਆ ਜਾ, ਤੇ ਹੁਣ ਚਾਰ ਜਣੇ ਵੀ ਤੇ ਲਿਆਈ ਹੈ ਚੁੱਕ ਕੇ, ਹੁਣ ਵੀ ਤੇ ਆਇਆ ਹੀ ਹੈ। ਮਹਾਰਾਜ ਕਿਰਪਾ ਕਰ ਦਿਓ। ਹੁਣ ਰੋਂਦਾ ਹੈ, ਨੇਤਰਾਂ 'ਚ ਜਲ ਵਗਦਾ ਤੇ ਮਹਾਰਾਜ ਕਹਿੰਦੇ ਮੂਲਿਆ ਕੀ ਗੱਲ ਹੋ ਗਈ? ਮਹਾਰਾਜ ਕਿਰਪਾ ਕਰੋ ਮਰ ਚੱਲੇ ਆ। ਮਹਾਰਾਜ ਕਹਿੰਦੇ ਤੂੰ ਹੀ ਲਿਖਿਆ ਸੀ ਮਰਨਾ ਸੱਚ ਤੇ ਜਿਉਣਾ ਕਹਿੰਦੇ ਹੁਣ ਤੂੰ ਕਿਉਂ ਡਰਦਾ ਫਿਰ ਮੌਤ ਤੋਂ?
ਝੂਠ।
ਉਹ ਤੂੰ ਹੀ ਤੇ ਕਹਿੰਦਾ ਸੀ, ਹੁਣ ਕੀ ਹੋ ਗਿਆ ਤੈਨੂੰ, ਕਿਉਂ ਡਰ ਰਿਹਾ? ਮਹਾਰਾਜ ਕਿਰਪਾ ਕਰ ਲਓ, ਬਖਸ਼ ਲਓ, ਬਖਸ਼ ਲਓ ਕਰਦੇ ਦੀ ਨਿਕਲ ਗਈ ਜਾਨ, ਮਰ ਗਿਆ। ਹੁਣ ਹੁਕਮ ਮਹਾਰਾਜ ਦਾ, ਸਾਧ ਸੰਗਤ ਜੇ ਕੋ ਗੁਰ ਤੇ ਬੇਮੁਖ ਹੋਵੇ, ਬਿਨ ਸਤਿਗੁਰ ਮੁਕਤ ਨਾ ਪਾਵੇ।
ਪਾਵੈ ਮੁਕਤ ਨਾ ਹੋਰ ਥੈ ਕੋਈ, ਪੁੱਛੋ ਵਿਵੇਕੀਆਂ ਜਾਏ। ਮੁਕਤੀ ਨਹੀਂ ਮਿਲਦੀ, ਭਟਕਦਾ ਫਿਰਦਾ। ਘਰ ਵਾਲੀ ਬੀਬੀ ਨੇ ਹੱਥ ਜੋੜੇ, ਮਾਤਾ ਨੇ ਹੱਥ ਜੋੜੇ, ਮਹਾਰਾਜ ਇਹਨੂੰ ਬਖਸ਼ ਲਓ, ਬਖਸ਼ ਲਓ ਮਹਾਰਾਜ ਜੀ। ਜਿਹੜਾ ਬੇਮੁਖ ਹੋ ਜਾ ਨਾ ਉਹਨੂੰ ਇੱਥੇ ਢੋਈ ਤੇ ਨਾ ਅੱਗੇ ਜਾ ਕੇ ਢੋਈ। ਇੱਥੇ ਤੇ ਹੁਣ ਮਰ ਗਿਆ, ਅੱਗੇ ਚਰਨਾਂ ਨਾਲ ਜੋੜ ਲਓ, ਬਖਸ਼ ਲਓ। ਮਹਾਰਾਜ ਕਹਿੰਦੇ ਅੱਜ ਨਹੀਂ ਬਖਸ਼ਣਾ ਮਾਤਾ, ਬਖਸ਼ਾਂਗੇ, ਪਰ ਇਹਨੂੰ ਹੁਣ 10ਵੇਂ ਜਾਮੇ ਵਿੱਚ ਆ ਕੇ ਬਖਸ਼ਾਂਗੇ। ਤਰੀਕ ਪੈ ਗਈ ਨਾ, ਤਰੀਕ ਮੂਲੇ ਦੀ ਤੇ ਤਰੀਕ ਪੈ ਗਈ, ਸਾਡੀ ਨਹੀਂ ਪੈਣੀ। ਸਾਨੂੰ ਤੇ 84 ਲੱਖ ਕੱਟ ਕੇ ਹੀ ਆਉਣਾ ਪੈਣਾ, ਪਰ ਮੂਲੇ ਦੇ ਤਾਂ ਫਿਰ ਵੀ ਚਲੋ ਮਹਾਰਾਜ ਨੇ ਕਿਰਪਾ ਕਰ ਦਿੱਤੀ। ਮਹਾਰਾਜ ਛੇਤੀ ਬਖਸ਼ੋ, ਇੰਨਾ ਸਮਾਂ 300 ਸਾਲ ਦਾ ਸਮਾਂ ਥੋੜਾ ਨਹੀਂ ਹੁੰਦਾ, 200 ਸਾਲ ਦੇ ਕਰੀਬ ਇਹ ਸਮਾਂ ਪੈ ਗਿਆ। ਮਹਾਰਾਜ ਕਹਿਣ ਲੱਗੇ 10ਵੇਂ ਜਾਮੇ 'ਚ ਕਹਿੰਦੇ ਜੀ ਬਖਸ਼ੋ। ਮਹਾਰਾਜ ਕਹਿੰਦੇ ਦੇਰ ਜਿੰਨੀ ਦੇਰ ਇਹਨੇ ਲਾਈ, ਕਹਿੰਦੇ ਅਸੀਂ ਵੀ ਤਾਂ ਹੁਣ ਦੇਰ ਨਾਲ ਹੀ ਬਖਸ਼ਾਂਗੇ। ਇਹਨੇ ਆਉਣ ਤੇ ਵੀ ਤੇ ਦੇਰ ਲਾਈ ਹੈ। ਕੱਲ ਵੀ ਸਰਵਣ ਕੀਤਾ ਸੀ ਦਿਆਲ ਦਾਸ ਨੂੰ, ਮਹਾਰਾਜ ਕਹਿੰਦੇ 7 ਦਿਨ ਲੇਟ ਹੋ ਗਏ ਐ, 7 ਜਨਮ ਗੁਰਪੁਰੀ ਤੋਂ ਪਿੱਛੇ ਪੈ ਗਏ ਐ। ਬੁੱਢਣ ਸ਼ਾਹ ਕਹਿੰਦਾ ਦੁੱਧ ਛਕ ਲਓ। ਮਹਾਰਾਜ ਕਹਿੰਦੇ ਆਉਂਦਿਆਂ ਨੂੰ ਛਕਾ ਦਿੰਦਾ, ਤੇਰਾ ਛਕ ਲੈਂਦੇ, ਤੂੰ ਜਿੰਨੀ ਦੇਰ ਲਾਈ ਆ ਉਨੀ ਦੇਰ ਨਾਲ ਛਕਾਂਗੇ। ਫਿਰ ਮਹਾਰਾਜ ਵੇਖ ਲਓ, ਹਿਸਾਬ ਲਾਓ, ਧੰਨ ਗੁਰੂ ਨਾਨਕ ਸਾਹਿਬ ਵੇਲੇ ਦਾ ਬਚਨ ਫਿਰ ਛੇਵੇਂ ਰੂਪ ਵਿੱਚ ਮਹਾਰਾਜ ਆਏ। ਤੇ ਸਾਧ ਸੰਗਤ ਮਹਾਰਾਜ ਕਹਿੰਦੇ ਉਹ ਬਖਸ਼ਾਂਗੇ ਜ਼ਰੂਰ, ਪਰ ਇਹਨੂੰ ਅੱਜ ਨਹੀਂ ਬਖਸ਼ਾਂਗੇ, ਤਰੀਕ ਪੈ ਗਈ ਮੂਲੇ ਦੀ। ਫਿਰ ਵੇਖੋ 2 ਸਾਲ 200 ਸਾਲ ਕਰੀਬਨ ਇਹ ਸਮਾਂ ਮੂਲਾ ਭਟਕਦਾ ਫਿਰਦਾ। ਤੇ ਇਹੋ ਜਿਹੀਆਂ ਨਖਿੱਧ ਜੂਨਾਂ 'ਚ ਭਟਕਿਆ, ਇਹੋ ਜਿਹੀਆਂ ਜੂਨਾਂ ਨੇ ਜਿਨ੍ਹਾਂ ਦੀ ਉਮਰ ਕੁਝ ਘੰਟਿਆਂ ਦੀ ਵੀ ਹੁੰਦੀ, ਇਹੋ ਜਿਹੀਆਂ ਵੀ ਜੂਨਾਂ ਕੁਝ ਘੰਟਿਆਂ ਦੀ, ਕਈਆਂ ਦੀ ਕੁਝ ਮਿੰਟਾਂ ਦੀ ਵੀ ਉਮਰ ਹੁੰਦੀ। ਕਈ ਜੂਨਾਂ ਇਹੋ ਜਿਹੀਆਂ ਜਿਨ੍ਹਾਂ ਦੀ ਉਮਰ ਕੁਝ ਦਿਨਾਂ ਦੀ ਹੁੰਦੀ, ਕਈਆਂ ਦੀ ਕੁਝ ਮਹੀਨਿਆਂ ਦੀ ਵੀ ਉਮਰ ਹੁੰਦੀ। ਕਈ ਜੂਨਾਂ ਵਿੱਚ ਮੂਲਾ ਭਟਕਦਾ ਫਿਰਦਾ। ਕਤਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ। ਹੁਣ ਭਟਕਦਾ ਨਾ, ਨਖਿੱਧ ਜੂਨਾਂ ਵਿੱਚ ਭਟਕਦਾ ਭਟਕਦਾ ਫਿਰ ਖਰਗੋਸ਼ ਦੀ ਜੂਨ ਵਿੱਚ ਪਿਆ ਕਲਗੀਧਰ ਪਿਤਾ ਵੇਲੇ। ਜਿੱਥੇ ਅੱਜ ਹਜੂਰ ਸਾਹਿਬ ਜਾਂਦੇ ਆ ਨਾ, ਉੱਥੇ ਸ਼ਿਕਾਰ ਘਾਟ ਗੁਰਦੁਆਰਾ ਸਾਹਿਬ ਬਣਿਆ। ਤੇ ਧੰਨ ਕਲਗੀਧਰ ਪਿਤਾ ਅੱਜ ਸਾਧ ਸੰਗਤ ਭੱਥੇ ਚੋਂ ਕੱਢਿਆ, ਤੀਰ ਕਮਾਨ ਤੇ ਚੜ੍ਹ ਕੇ ਛੱਡਿਆ। ਉਹ ਤੀਰ ਵੱਜਿਆ ਜਾ ਕੇ ਖਰਗੋਸ਼ ਸਹੇ ਦੇ ਵਿੱਚ, ਇੱਕ ਪਾਸਿਓਂ ਦੀ ਵੱਜ ਕੇ ਦੂਜੇ ਪਾਸੇ ਲੰਘ ਗਏ। ਮਹਾਰਾਜ ਸਿੰਘ ਕਹਿੰਦੇ ਮਹਾਰਾਜ ਆ ਇਹਨੂੰ ਕਾਹਤੋਂ ਮਾਰਿਆ? ਇੱਕ ਭੋਲਾ ਜਿਹਾ ਗਰੀਬ ਜਿਹਾ ਛੋਟਾ ਜਿਹਾ ਇਹ ਸਹਿਆ ਖਰਗੋਸ਼, ਇਹਨੂੰ ਕਿਉਂ ਮਾਰਿਆ? ਮਹਾਰਾਜ ਕਹਿੰਦੇ ਇਹ ਸਾਡਾ ਸਿੱਖ ਹੈ। ਮਹਾਰਾਜ ਸਿੱਖ? ਮਹਾਰਾਜ ਕਹਿਣ ਲੱਗੇ ਪਹਿਲੇ ਜਨਮ ਵਿੱਚ ਇਹਨੂੰ ਬਚਨ ਕੀਤਾ ਸੀ ਤੇ ਇਹਨੂੰ 10ਵੇਂ ਜਾਮੇ 'ਚ ਬਖਸ਼ਾਂਗੇ ਆ ਕੇ। ਤੇ ਅੱਜ ਵੇਖ ਲਓ ਧੰਨ ਕਲਗੀਧਰ ਪਿਤਾ ਨੇ ਕਰ ਦਿੱਤੀ ਕਿਰਪਾ। ਮੂਲੇ ਦਾ ਉਹ ਕਹਿੰਦੇ ਮਹਾਰਾਜ ਕੌਣ ਹੈ, ਸੁਣਾਓ ਖਾਂ ਵਾਰਤਾ। ਮਹਾਰਾਜ ਕਹਿੰਦੇ ਅਸੀਂ ਨਹੀਂ, ਇਹਦੇ ਤੋਂ ਹੀ ਪੁੱਛ ਲਓ। ਮਾਰਿਆ ਜਲ ਦਾ ਛਿੱਟਾ, ਮੂਲੇ ਦੀ ਆਤਮਾ ਸਾਹਮਣੇ ਆ ਖਲੋਤੀ, ਸਰੀਰ ਧਾਰ ਲਿਆ।
ਤੇ ਮੂਲਾ ਹੱਥ ਜੋੜੀ ਖਲੋਤਾ ਹੈ। ਸਿੰਘ ਪੁੱਛਦੇ, ਤੂੰ ਕੌਣ ਹੈ? ਕਹਿੰਦਾ, ਮੈਂ ਮੂਲਾ ਖੱਤਰੀ ਹਾਂ। ਕਹਿੰਦਾ, ਮੈਂ ਵੀ ਤੁਹਾਡੇ ਵਾਂਗੂ ਮਹਾਰਾਜ ਦੇ ਨਾਲ ਰਹਿ ਚੁੱਕਿਆ, ਗੁਰੂ ਨਾਨਕ ਸਾਹਿਬ ਦੇ ਨਾਲ ਰਿਹਾ ਸੀ, ਪਰ ਮੇਰੇ ਕਰਮਾਂ ਨੇ ਮੈਨੂੰ ਮਾਰਿਆ, ਮੇਰੇ ਹੀ ਕਰਮਾਂ ਨੇ ਮਾਰਿਆ। ਕਹਿੰਦਾ, ਕਿਸੇ ਦਾ ਕੋਈ ਦੋਸ਼ ਨਹੀਂ, ਮੇਰੇ ਮਹਾਰਾਜ ਤੇ ਫਿਰ ਵੀ ਮੈਨੂੰ ਤਾਰਨ ਵਾਸਤੇ ਆ ਗਏ। ਪਰ ਕੀਤਾ ਕੀ ਜਾਏ, ਕਰਮ ਮਾੜੇ ਜਿਹੜੇ ਨੇ ਉਹ ਬਖਸ਼ਦੇ ਨਹੀਂ। ਮਾੜਾ ਕਰਮ ਕੀਤਾ ਸੀ, ਭੁੱਲ ਕੀਤੀ ਸੀ, ਵੇਖ ਲਓ ਕਿੰਨਾ ਸਮਾਂ ਭਟਕਣਾ ਪੈ ਗਿਆ। ਉਹ ਹੱਥ ਜੋੜਦਾ, ਸਿੰਘੋ, ਮਹਾਰਾਜ ਦੇ ਨਾਲ ਰਹਿੰਦੇ ਹੋ, ਕਿਤੇ ਵੀ ਭੁੱਲ ਕੇ ਬੇਮੁਖ ਨਾ ਹੋ ਜੇ। ਆ ਵੇਖੋ ਮੇਰਾ ਹਾਲ ਕਿਵੇਂ ਭਟਕਦਾ ਫਿਰਦਾ। ਹੁਣ ਮੂਲੇ ਨੂੰ ਤੇ ਕਲਗੀਧਰ ਪਿਤਾ ਨੇ ਫਿਰ ਵੀ ਬਖਸ਼ ਲਿਆ, ਅਸੀਂ ਵੀ ਬਖਸ਼ੇ ਜਾਵਾਂਗੇ ਕਿਤੇ? ਉਹਦੀ ਤੇ ਤਰੀਕ ਪੈ ਗਈ ਸੀ, ਸਾਡੀ ਨਹੀਂ ਪੈਣੀ। ਮੂਲਾ ਤੇ ਬਖਸ਼ਿਆ ਗਿਆ, ਅਸੀਂ ਨਹੀਂ ਬਖਸ਼ੇ ਜਾਣੇ। ਤੇ ਆਓ ਆਪਾਂ ਵੀ ਕਿਰਪਾ ਹੋ ਜਾਵੇ, ਜਿਹੜੇ ਅੰਮ੍ਰਿਤ ਛਕ ਕੇ ਕਿਰਪਾਨਾਂ ਕਿੱਲਿਆਂ ਤੇ ਟੰਗੀ ਫਿਰਦੇ ਆ ਨਾ, ਬਣਾਓ ਮਨ ਆਪਣਾ। ਉਹ ਕੀ ਸਮਝਿਆ, ਮਾਥੇ ਤਿਲਕ ਹੱਥ ਮਾਲਾ ਬਾਨਾ ਲੋਗਨ ਹਰਾਮ। ਬਹੁਤੇ ਆ ਜਿਹੜੇ 10-10 ਵਾਰੀ ਅੰਮ੍ਰਿਤ ਛਕੀ ਫਿਰਦੇ, 10-10 ਵਾਰੀ ਛਕਣ ਵਾਲੇ ਵੀ ਹੈਗੇ। ਹੁਣ ਕੀ ਬਣੇਗਾ ਉਹਨਾਂ ਲੋਕਾਂ ਦਾ, ਕੀ ਸਮਝਦੇ ਆ ਉਹ ਭਾਈ? ਪਤਾਸਿਆਂ ਦਾ ਪਾਣੀ, ਉਹ ਸਾਧ ਸੰਗਤ ਪਾਣੀ ਵੀ ਸਮਝ ਲਿਆ ਕੇਵਲ ਮਿੱਠਾ ਪਾਣੀ।